ਤੇ ਇਹਨਾਂ ਦੇ ਨਾਲ ਧੰਨਵਾਦ ਸਾਹਿਬ ਅੱਜ ਗੱਲਬਾਤ ਕਰਾਂਗੇ ਰਾਗੀ ਦੀ ਉਪਜ ਬਾਰੇ ਤੇ ਰਾਗੀ ਕਿਉਂ ਲਾਹੇਵੰਦ ਸਾਡੇ ਲਈ।
ਰਾਗੀ ਹੈ ਕੀ ਇਹ ਵੀ ਗੱਲ।
ਹਾਂ, ਇਹ ਮਤਲਬ ਕੀਰਤਨ ਕਰਨ ਵਾਲੇ ਰਾਗੀ ਨਹੀਂ ਹੈ, ਇਹ ਫਸਲ ਹੈ ਜੀ, ਖਾਣ ਵਾਲੀ ਰਾਗੀ ਹੈ।
ਹੂੰ ਹੂੰ ਇਹ ਖਾਣ ਵਾਲੇ ਜੀ।
ਠੀਕ ਹੈ, ਤੇ ਬ੍ਰੇਕ ਲੈਣੇ ਜੀ ਇੱਕ।
ਜੀ,
ਜੀ, ਇਸ ਜੀ ਕੈਨੇਡਾ ਟੂ ਕੈਲੀਫੋਰਨੀਆ, ਤੇ ਵੈਸੇ ਵਾਹਵਾ
ਕੈਲੀਫੋਰਨੀਆ। ਇੱਥੇ ਵੈਸੇ ਮੁਸ਼ੱਕਤ ਦੀ ਗੱਲ ਸਾਹਮਣੇ ਆਉਂਦੀ ਹੈ ਕਿ ਦੇਖੋ 2 ਵੀਕ ਦੇ ਪਰੌਂਠੇ ਨਾਲ ਲੈ ਕੇ ਜਾਣੇ।
2 ਵੀਕ ਦੇ ਪਰੌਂਠੇ ਕਹਿੰਦੇ ਇਕੱਠੇ ਬਣਾ ਕੇ। ਹਾਂ,
ਵਾਕਿਆ ਉੱਥੇ ਇੰਨੇ ਤਾਂ ਢਾਬੇ ਜਾਂ ਉਹ ਚੀਜ਼ਾਂ ਮੌਜੂਦ ਨਹੀਂ ਹੈਗੇ, ਘਰ ਦਾ ਖਾਣਾ। ਵੈਸੇ ਇੱਕ ਚੀਜ਼ ਹੈ, ਮੈਂ ਵੀ ਜਾ ਕੇ ਆਇਆ ਹਰਮੇਲ ਜੀ, ਕਣਕ 'ਚ ਉੱਥੇ ਬਿਲਕੁਲ ਸੱਤ ਹੈਗਾ, ਪੁਰਾਣੀ ਕਣਕ ਵਾਂਗੂ, ਤੇ ਪਰੌਂਠਿਆਂ ਵਾਂਗੂ ਹੀ ਜਿਹੜੇ ਪ੍ਰਸ਼ਾਦੇ ਆ ਨਾ ਕਈ ਕਈ ਦਿਨ ਚੱਲ ਜਾਂਦੇ, ਜਿਵੇਂ ਆਪਣੇ ਇੱਥੇ ਮਿੱਠੇ ਪ੍ਰਸ਼ਾਦੇ ਕਹਿ ਦਿੰਦੇ ਆ ਨਾ, ਹੈ ਜੀ, ਉਹ ਬੜਾ ਲੰਮਾ ਸਮਾਂ ਚੱਲ ਜਾਂਦੇ ਨੇ।
ਜੀ, ਹੂੰ ਹੂੰ ਪਰ ਇਕੱਲੀ ਕਣਕ ਨਹੀਂ ਖਾਣੀ ਚਾਹੀਦੀ, ਹੋਰ ਕਈ ਚੀਜ਼ਾਂ ਵੀ ਖਾਣੀਆਂ ਚਾਹੀਦੀਆਂ ਨੇ।
ਹਾਂ, ਆਹੀ ਹੈ ਜੀ, ਡਾਕਟਰ ਸ਼ਿੰਦਰ ਕੌਰ ਹੋਰਾਂ ਨਾਲ, ਭੈਣ ਜੀ ਹੋਰਾਂ ਨਾਲ ਇਹੀ ਗੱਲ ਕਰਦੇ ਹਾਂ ਕਿ ਹੋਰ ਸਾਨੂੰ ਜਿਹੜਾ ਇੱਕ ਨਵਾਂ, ਮੈਂ ਤਾਂ ਪਹਿਲੀ ਵਾਰੀ ਸੁਣਿਆ ਜੀ।
ਹਾਂ
ਵੈਸੇ ਭੈਣ ਜੀ ਨੇ ਬੜੀ ਚੰਗੀ ਕੰਮ ਦੀ ਗੱਲ ਲਿਆਂਦੀ ਹੈ। ਕਹਿੰਦੇ ਇਹ ਜਿਹੜੀ ਰਾਗੀ ਹੈ, ਕਹਿੰਦੇ ਕਣਕ ਮੱਕੀ ਤੇ ਬਾਜਰੇ ਵਾਂਗ ਹੀ ਵੱਖਰੀ ਤਰ੍ਹਾਂ ਦਾ ਇੱਕ ਅਨਾਜ ਹੈ।
ਜੀ।
ਇਹ ਹੈ ਕੀ, ਕਿਹੋ ਜਿਹਾ ਦਿਸਦਾ, ਇਹਦੇ ਬਾਰੇ ਗੱਲਬਾਤ ਕਰਦੇ ਹਾਂ ਤੇ ਗੁਣ ਕਹਿੰਦੇ ਕਾਫੀ ਦੱਸੇ ਜਾ ਰਹੇ ਨੇ। ਭੈਣ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਤੇ ਤੁਹਾਡੇ ਰਾਹੀਂ ਸੁਣ ਰਹੇ ਸਾਰੇ ਵੀਰਾਂ ਭੈਣਾਂ ਨੂੰ ਬਹੁਤ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਜੀ ਸਭ ਤੋਂ ਪਹਿਲਾਂ ਤਾਂ ਜੀ ਇਹ ਰਾਗੀ ਹੈ ਕਿਹੋ ਜਿਹੀ, ਇਹ ਦੇਖਣ ਨੂੰ ਕਿਹੋ ਜਿਹੀ ਹੁੰਦੀ ਹੈ? ਕਿਉਂਕਿ ਮੈਂ ਤਾਂ ਨਾਂ ਵੀ ਪਹਿਲੀ ਵਾਰੀ ਸੁਣਿਆ, ਮੈਂ ਕਿਹਾ ਕਿਤੇ ਲਿਖਣ ਦੇ ਵਿੱਚ ਮੈਨੂੰ ਸਮਝ ਨਹੀਂ ਸੀ ਆ ਰਿਹਾ ਵੀ ਕਿਤੇ ਕੋਈ ਇਹ ਨਾ ਹੋਵੇ ਵੀ ਰੌਂਗੀ ਹੋਵੇ ਜਾਂ ਇਹੋ ਜਿਹੀ ਹੋਵੇ। ਤੇ ਮੈਂ ਹੁਣ ਇਹ ਦੱਸੋ ਵੀ ਰਾਗੀ ਚੀਜ਼ ਕੀ ਹੈ, ਸਭ ਤੋਂ ਪਹਿਲਾਂ ਤਾਂ ਇਹ ਦੱਸੋ
ਅੰਨ ਹੈ ਜੀ, ਅਨਾਜ ਹੈ, ਜਿਸਮੇਂ ਜਿਵੇਂ ਤੁਸੀਂ ਮੱਕੀ ਦੇਖ ਸਕਦੇ ਹੋ, ਜਿਵੇਂ ਬਾਜਰਾ ਦੇਖ ਸਕਦੇ ਹੋ, ਉਸੇ ਤਰ੍ਹਾਂ ਇਹ ਅੰਨ ਜੇ ਜਿਹੜਾ ਏਸ਼ੀਆ ਪੂਰੇ ਦੇ ਵਿੱਚ ਉੱਗਦਾ ਜੇ, ਅਫਰੀਕਾ 'ਚ ਬਹੁਤ ਉੱਗਦੀ ਜੇ, ਕਰਨਾਟਕ ਸਾਰੇ ਇੱਥੇ ਹਿੰਦੁਸਤਾਨ ਨੂੰ ਸਪਲਾਈ ਕਰ ਰਿਹਾ ਹੈ, ਜਿੱਥੋਂ ਕਿ 58% ਪਹੁੰਚ ਰਹੀ ਹੈ।
ਜੀ। ਜੀ
ਹਿਮਾਚਲ 'ਚ ਜੇ, ਰਾਜਸਥਾਨ 'ਚ ਜੇ, ਕਿਉਂਕਿ ਇਹ ਪਾਣੀ ਮੰਗਦੀ ਨਹੀਂ। ਤੇ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਪੰਜਾਬ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਸੂਰ ਰੱਖੇ ਨੇ, ਉਹ ਆਪਣੇ ਸੂਰਾਂ ਨੂੰ ਰਾਗੀ ਜ਼ਰੂਰ ਪਾ ਰਹੇ ਨੇ, ਜਦਕਿ ਇਹ ਆਟੇ ਤੋਂ, ਕਣਕ ਦੇ ਆਟੇ ਤੋਂ 5 ਗੁਣਾ ਮਹਿੰਗਾ ਆਟਾ ਮਿਲਦਾ ਜੇ। ਪਰ ਜਿਨ੍ਹਾਂ ਜਿਨ੍ਹਾਂ ਥਾਵਾਂ ਤੇ ਇਹ ਹੈ, ਇਹ ਖੋਜਾਂ ਸਾਬਤ ਕਰ ਚੁੱਕੀਆਂ ਨੇ ਕਿ ਉੱਥੇ ਹਾਰਟ ਅਟੈਕ 13% ਰਹਿ ਗਏ, ਸ਼ੱਕਰ ਰੋਗੀ ਸਿਰਫ 8 ਤੋਂ 10% ਹੀ ਰਹਿ ਗਏ ਨੇ।
ਬੱਲੇ। ਹੂੰ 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 ਜੀ
ਯਾਨੀ ਇਹ ਬਲੱਡ ਪ੍ਰੈਸ਼ਰ ਕੰਟਰੋਲ ਕਰਨ, ਅੰਤੜੀਆਂ ਦੇ ਰੋਗਾਂ ਲਈ, ਜੋੜਾਂ ਲਈ ਇੰਨੀ ਕੁ ਕਮਾਲ ਦੀ ਖੁਰਾਕ ਹੈ। ਪਰ ਅਸੀਂ ਪੰਜਾਬੀ ਉਹਨੂੰ ਸੂਰਾਂ ਨੂੰ ਪਾ ਰਹੇ ਹਾਂ। ਤੁਸੀਂ ਸਮਝ ਸਕਦੇ ਹੋ ਕਿ ਸਾਡਾ ਮੈਕਸਿਮਮ ਰੇਟ, ਅਸੀਂ ਡਾਇਬਟਿਕਸ ਹਾਂ, ਮੈਕਸਿਮਮ ਸਾਡੇ ਵਿੱਚ ਅਸੀਂ ਹਾਰਟ ਅਟੈਕ ਨਾਲ ਛੋਟੀ ਉਮਰੇ ਮਰ ਰਹੇ ਹਾਂ, ਤੇ ਫੇਰ ਵੀ ਅਸੀਂ ਸਮਝ ਨਹੀਂ ਰਹੇ ਕਿ ਜਿਹੜੀ ਚੀਜ਼ ਲੋੜਵੰਦ ਹੈ।
ਜੀ ਹੂੰ ਹੂੰ
ਮੈਨੂੰ ਇਹ ਲਿਖਣਾ ਹੀ ਆਰਟੀਕਲ ਤਾਂ ਪਿਆ ਸੀ, ਮੈਂ ਬਹੁਤ ਔਖੀ ਹੋਈ ਸੀ ਜਦੋਂ ਮੈਂ ਦੇਖਿਆ ਕਿ ਇਹ ਸੂਰਾਂ ਨੂੰ ਅਸੀਂ ਪਾਣੀ ਸ਼ੁਰੂ ਕਰਤੀ, ਜਦੋਂ ਕਿ ਪੰਜਾਬ ਪਾਣੀ ਨਾਲ ਕਮੀ ਨਾਲ ਜੂਝ ਰਿਹਾ ਤੇ ਇਹ ਰਾਗੀ ਨੂੰ ਪਾਣੀ ਚਾਹੀਦਾ ਹੀ ਨਹੀਂ।
ਜੀ।
ਤੇ ਇੰਨੀ ਜਿਹੜੀ ਸਿਹਤਮੰਦ ਹੱਡੀਆਂ ਤਗੜੀਆਂ ਕਰਨ ਲਈ ਤੁਸੀਂ ਇੱਥੋਂ ਅੰਦਾਜ਼ਾ ਲਾਓ ਜਿੰਨਾ ਕੁ ਹੈਵੀ ਇਹਦੇ 'ਚ ਕੈਲਸ਼ੀਅਮ ਜਿੰਨਾ ਕੁ ਜ਼ਬਰਦਸਤ ਹੈ, ਤੁਸੀਂ ਗੋਲੀ ਨਹੀਂ ਤੁਹਾਨੂੰ ਖਾਣ ਦੀ ਲੋੜ, ਬਜ਼ੁਰਗ ਤੱਕ ਦੀ ਹੱਡੀ ਜੇ ਮਾੜੀ ਮੋਟੀ ਵੀ ਖੁਰ ਜਾਏ ਤਾਂ ਤੁਸੀਂ ਦੇਖ ਲਓ, ਖੋਜਾਂ ਸਾਬਤ ਕਰ ਚੁੱਕੀਆਂ।
ਹੂੰ ਹੂੰ ਜੀ ਜੀ। ਇਹ ਦੇਖਣ 'ਚ ਕਿਹੋ ਜਿਹੀ ਲੱਗਦੀ ਹੁੰਦੀ ਹੈ ਜੀ ਇਹ?
ਨਿੱਕੇ ਬਰੀਕ ਦਾਣੇ ਜੇ ਜਿਹੜੇ ਉਹਦੇ ਵਿੱਚ ਵੀ ਲਿਖਿਆ ਬਰਾਊਨ ਕਲਰ ਦੇ, ਜੋ ਕਿ ਤਸਵੀਰ ਵੀ ਨਾਲ ਲਾਈ ਹੈ, ਜਿਵੇਂ ਕਣਕ ਤੁਸੀਂ ਥੋੜੀ ਲੰਬੀ ਰੁੱਖ ਹੁੰਦੀ ਹੈ ਉਸੇ ਤਰ੍ਹਾਂ ਦੀ ਥੋੜੀ ਜਿਹੀ ਡਾਰਕ ਕਲਰ ਦੀ, ਥੋੜੀ ਜਿਹੀ ਉਸ ਤੋਂ ਛੋਟੀ ਸਾਈਜ਼ ਉਸ ਤੋਂ ਛੋਟੀ ਹੁੰਦੀ ਹੈ।
ਜੀ। ਇਹ ਇਕੱਲਾ ਡਾਕਟਰ ਸਾਹਿਬ ਜੇਕਰ ਗੱਲ ਕਰੀਏ ਕਿ ਰਾਗੀ ਜਿਹੜੀ ਹੈਗੀ ਹੈ ਇਕੱਲਾ ਰੋਟੀ ਬਣਾ ਕੇ ਮਲਟੀਗ੍ਰੇਨ ਦੇ ਤਰੀਕਾ ਜਿਹੜਾ ਹੈਗਾ ਕਿ ਇਹਨੂੰ ਮਲਟੀਗ੍ਰੇਨ ਆਟਾ ਇਹਦਾ ਬਣਾ ਲਿਆ ਜਾਵੇ ਜਾਂ ਹੋਰ ਵੀ ਕੀ ਕੀ ਤਰੀਕੇ ਨੇ, ਪਰ ਸਭ ਤੋਂ ਪਹਿਲਾਂ ਜੇਕਰ ਗੱਲ ਜੀ।
ਨਹੀਂ, ਇਹਦਾ ਬਿਸਕੁਟ ਅਵੇਲੇਬਲ ਨੇ, ਰਸ ਅਵੇਲੇਬਲ ਨੇ, ਬ੍ਰੈਡ ਦੀ ਸ਼ਕਲ 'ਚ, ਇਡਲੀ, ਜਿਵੇਂ ਮੈਂ ਦੱਸ ਰਹੀ ਹਾਂ ਕਰਨਾਟਕ ਵਿੱਚ ਕਣਕ ਨਹੀਂ ਉਹ ਵਰਤਦੇ, ਉਹ ਵਰਤਦੇ ਹੀ ਸਿਰਫ ਰਾਗੀ ਨੇ।
ਜੀ
ਸੋ ਇਹਦੀਆਂ ਹੀ ਚੀਜ਼ਾਂ ਉਹ ਬਣਾਉਂਦੇ ਨੇ, ਇਸੇ ਕਰਕੇ ਇਹ ਜ਼ਿਆਦਾਤਰ ਮਤਲਬ ਮਿਲਦੀ ਉੱਥੋਂ, ਕਿਉਂਕਿ ਅਸੀਂ ਲੈ ਕੇ ਇੱਧਰਲੇ ਪਾਸੇ ਆ ਰਹੇ ਹਾਂ, ਪਰ ਤੁਸੀਂ ਸਮਝੋ ਵੀ ਜਿਸ ਕਰਕੇ ਇਹ ਅਸੀਂ ਮਹਿੰਗੀ ਖਰੀਦ ਰਹੇ ਹਾਂ। ਪਰ ਇਹ ਇਡਲੀਆਂ ਵੀ ਉੱਥੇ ਜਾਓਗੇ ਤੁਹਾਨੂੰ ਰਾਗੀ ਦੀਆਂ ਹੀ ਮਿਲਣਗੀਆਂ, ਕਿਉਂਕਿ ਕੋਲੈਸਟਰੋਲ ਲਈ ਤੁਸੀਂ ਇੱਕ ਇਹ ਚੀਜ਼ ਸਮਝ ਲਓ ਵੀ ਨਿਆਮਤ ਜੇ ਜਿੱਥੇ ਕੋਲੈਸਟਰੋਲ ਨੂੰ ਘਟਾਉਣ ਲਈ ਜਿਹੜਾ ਦਿਲ ਦੀਆਂ ਨਾੜੀਆਂ ਖੋਲ ਦਿੰਦੀ ਹੈ, ਮਤਲਬ ਈਵਨ ਇਹ ਪ੍ਰੂਵਨ ਜੇ ਖੋਜ ਰਾਹੀਂ ਕਿ ਜਿਹੜੇ ਅਸੀਂ ਉਹ ਕੋਲੈਸਟਰੋਲ ਦੇ ਖਲੇਪੜ ਜੰਮ ਜਾਂਦੇ ਨੇ ਜੋ ਹਾਰਟ ਅਟੈਕ ਕਰਦੇ ਨੇ, ਜਿਹਦੇ ਕਰਕੇ ਸਾਰੇ ਬਾਈਪਾਸ ਸਰਜਰੀਆਂ ਕਰਾ ਰਹੇ ਹਾਂ, ਸਿਰਫ ਤੇ ਸਿਰਫ ਇਹਦਾ ਅਮਾਈਨੋ ਐਸਿਡ ਲੈਸਿਥਿਨ ਤੇ ਮਿਥਾਇਓਨੀਨ ਜੋ ਇਹਦੇ ਵਿੱਚ ਨੇ, ਉਹ ਸਾਰੇ ਦੇ ਸਾਰੇ ਕੋਲੈਸਟਰੋਲ ਨੂੰ ਖੋਲ ਦਿੰਦੇ ਨੇ ਸਿੰਧੇ ਨੂੰ।
ਜੀ ਜੀ ਹੂੰ ਹੂੰ ਜੀ ਹੂੰ ਹੂੰ ਜੀ
ਤੇ ਥ੍ਰੀਓਨੀਨ ਇਹਦੇ ਵਿੱਚ ਇੰਨੀ ਜ਼ਿਆਦਾ ਜਿਹੜੀ ਜਿਗਰ ਵਿੱਚ ਵੀ ਥਿੰਦਾ ਨਹੀਂ, ਜੋ ਕਿ ਸਾਡੇ ਬਹੁਤ ਸਾਰੇ ਇਸ ਵੇਲੇ ਸ਼ਰਾਬ ਦੇ ਕਾਰਨ ਕਿਸੇ ਦੇ ਥਿੰਦੇ ਖਾ ਖਾ ਕੇ ਜਿਹੜੇ ਜਿਗਰ ਦੇ ਵਿੱਚ ਫੈਟ ਕਲੈਕਸ਼ਨ ਹੋ ਰਹੀ ਹੈ, ਇਹ ਟੋਟਲ ਕਲੀਅਰੈਂਸ ਕਰ ਦਿੰਦੀ ਜੇ ਕੱਲੀ ਰਾਗੀ।
ਹੂੰ ਹੂੰ
ਇਹਦੇ ਨਾਲੋਂ ਨਾਲ ਤੁਸੀਂ ਹੈਰਾਨ ਹੋਵੋਗੇ ਕਿ ਟ੍ਰਿਪਟੋਫੈਨ ਜਿਹਦੇ ਵਿੱਚ ਜਿਹੜੀ ਕਿ ਤੁਸੀਂ ਬਲੱਡ ਪ੍ਰੈਸ਼ਰ ਨਾਰਮਲ ਕਰ ਦਿੰਦੀ ਜੇ, ਤੇ ਨਾਲੋਂ ਨਾਲ ਤੁਹਾਡੇ ਜਿਹੜੀ ਅਸੀਂ ਡਿਪਰੈਸ਼ਨ ਜਾਂ ਢਹਿੰਦੀ ਕਲਾ ਵਿੱਚ ਜਾਣਾ ਉਹਨੂੰ ਬਿਲਕੁਲ ਕਸੂਰ ਬਗੈਰ ਦਵਾਈਆਂ ਦੇ ਜੇ ਆਪਾਂ ਕਹੀਏ ਕਿ ਠੀਕ ਹੋਣਾ ਤਾਂ ਉਹ ਸਿਰਫ ਰਾਗੀ ਖਾਣ ਨਾਲ ਹੀ ਹੋ ਸਕਦੇ ਨੇ।
ਜੀ ਹੂੰ ਹੂੰ
ਤੁਸੀਂ ਜਿੰਨੀਆਂ ਰਿਸਰਚ ਆਸਟ੍ਰੇਲੀਆ 'ਚ ਹੋਈਆਂ ਨੇ ਉਹਨਾਂ ਦੇ ਅਕੋਰਡਿੰਗਲੀ ਸਿਰ ਪੀੜ ਤੇ ਮਿਗਰੇਨ ਇਹ ਕੱਲੀ ਰਾਗੀ ਖਾਣ ਨਾਲ ਬਿਨਾਂ ਦਵਾਈ ਦੇ ਵੀ ਠੀਕ ਹੁੰਦੇ ਦੇਖੇ ਗਏ ਨੇ ਕੇਸ।
ਜੀ
ਜਿੱਥੋਂ ਤੱਕ ਕੁਦਰਤੀ ਪ੍ਰੋਟੀਨ ਨੰਬਰ 1 ਸਿਰਫ ਇਸੇ ਵਿੱਚ ਜੇ ਰਾਗੀ, ਜਿਹਦੇ ਲਈ ਕਿਉਂਕਿ ਇਹਦੇ ਵਿੱਚ ਨਾ ਸਿਰਫ ਅਮਾਈਨੋ ਐਸਿਡ, ਕੈਲਸ਼ੀਅਮ, ਲੋਹ ਕਣ, niacin, thiamine, riboflavin, valine, threonine, isoleucine, thionine, tryptophan, ਯਾਨੀ ਮੈਂ ਜੇ ਗਿਣਨ ਲੱਗਾ ਤੇ ਸ਼ਾਇਦ ਮੈਂ 20 ਮਿੰਟ ਚੀਜ਼ਾਂ ਹੀ ਇਹਦੇ ਵਿੱਚ ਦੀਆਂ ਗਿਣਾਈ ਜਾਵਾਂ, ਜੋ ਕਿ ਲਹੂ ਬਣਾਉਣ ਦੇ ਕੰਮ ਚ ਆਉਂਦੀ ਹੈ।
ਹੂੰ ਹੂੰ <laughs> ਜੀ
ਐਂਡ ਉੱਥੇ ਆਇਰਨ ਦੀਆਂ ਗੋਲੀਆਂ ਨਹੀਂ ਦਿੱਤੀਆਂ ਜਾਂਦੀਆਂ, ਕਿਉਂਕਿ ਕੱਲੀ ਰਾਗੀ ਖਾਣ ਨਾਲ ਤੁਹਾਡੇ ਸਰੀਰ ਵਿੱਚ ਆਇਰਨ ਪੂਰਾ ਹੋ ਜਾਂਦਾ।
ਜੀ
ਗਰੋਥ ਹਾਰਮੋਨ, ਜੇ ਕਿਸੇ ਨੇ ਲੰਬਾਈ ਕਰਨੀ ਹੋਏ ਆਪਣੀ ਅੱਛੀ, 6 ਫੁੱਟਾ ਜਾਣਾ ਚਾਹੁੰਦਾ ਤੇ ਉਹ ਰਾਗੀ ਉਹਨੂੰ ਰੈਗੂਲਰ ਹੀ ਖਾਣੀ ਪੈਣੀ ਹੈ, ਕਿਉਂਕਿ ਇਹ ਗਰੋਥ ਹਾਰਮੋਨ ਸਟਿਮੂਲੇਟ ਕਰ ਦਿੰਦੀ ਹੈ।
ਜੀ
ਸਾਡੇ ਕੋਲ ਕੋਈ ਹੋਰ ਅੰਨ ਨਹੀਂ ਜੇ ਜਿਹੜਾ ਇਹ ਕਰ ਸਕੇ।
ਜੀ
ਪਰ ਮੈਨੂੰ ਨਹੀਂ ਪਤਾ ਕਿਉਂ ਇਹ ਸਾਰੇ ਆਪਣੇ ਪੰਜਾਬ 'ਚ ਇਹਨੂੰ ਰੌਂਗੀ ਨਾਲ ਮਿਲਾਈ ਜਾ ਰਹੇ ਨੇ। ਰੌਂਗੀ ਦਾਲ ਹੈ, ਇਹਦਾ ਦਾਲ ਨਾਲ ਕੋਈ ਲੈਣਾ ਦੇਣਾ ਨਹੀਂ। ਉਹਦੇ ਤੇ ਇਹਦੇ 'ਚ ਤੁਸੀਂ ਇਹ ਸਮਝ ਲਓ ਕਿ ਇੱਕ ਅਫਗਾਨਿਸਤਾਨ ਤੇ ਇੱਕ ਅਮਰੀਕਾ, ਇੰਨਾ ਕੁ ਫਰਕ ਹੈ ਕਿ ਇਹ ਦਾਲ ਤਾਂ ਹੈ ਹੀ ਨਹੀਂ, ਪਹਿਲਾਂ ਆਪਣੇ ਦਿਮਾਗ ਚੋਂ ਕੱਢੋ।
ਜੀ ਜੀ ਹਾਂ, ਬਿਲਕੁਲ ਬਿਲਕੁਲ, ਮੈਨੂੰ ਵੀ ਇਹੀ ਭੁਲੇਖਾ ਪੈ ਗਿਆ ਸੀ ਕਿਤੇ ਰੌਂਗੀ ਦੀ ਦਾਲ ਤਾਂ ਨਹੀਂ, ਜਿਵੇਂ ਰੌਂਗੀ ਆਪਾਂ ਵੈਸੇ ਸਬਜ਼ੀ ਵੀ ਬਣਾ ਲੈਂਦੇ ਹਾਂ ਫਲੀਆਂ ਚੋਂ ਕੱਢ ਕੇ, ਅੱਜ ਕੱਲ੍ਹ ਦੀ ਰੁੱਤ ਕਾਫੀ ਰੌਂਗੀ ਆਉਂਦੀ ਹੈ।
ਜੀ, ਪਰ ਇਹਦੇ ਵਿੱਚ ਫਾਈਬਰ ਐਕਚੁਅਲੀ ਇੰਨਾ ਜ਼ਿਆਦਾ ਹੈ, ਪੋਲੀਫਿਨੋਲ, ਜੋ ਕਣਕ, ਚੌਲ, ਬਾਜਰਾ, ਮੱਕੀ ਸਭ ਤੋਂ ਕਿਤੇ ਵੱਧ ਹੈ।
ਹਾਂਜੀ। ਹੂੰ ਹੂੰ ਜੀ।
ਇਸੇ ਕਰਕੇ ਰੀਜ਼ਨ ਇਹ ਹੈ ਕਿ ਇਹ ਸ਼ੱਕਰ ਰੋਗ ਹੋਣ ਨਹੀਂ ਦਿੰਦੀ। ਜਿਨ੍ਹਾਂ ਦੇ ਵਿੱਚ ਰਿਸਕ ਹੈ, ਜਿਹੜੇ ਪ੍ਰੀ ਡਾਇਬਟਿਕ ਨੇ, ਉਹ ਤਾਂ ਆਰਾਮ ਨਾਲ ਰਾਗੀ ਕੱਲੀ ਖਾ ਕੇ ਨਿਸ਼ਚਿੰਤ ਹੋ ਕੇ ਸੌਂ ਸਕਦੇ ਨੇ, ਉਹਨਾਂ ਨੂੰ ਸ਼ੱਕਰ ਰੋਗ ਨਹੀਂ ਹੋਏਗੀ।
ਹੂੰ ਹੂੰ
ਤੇ ਜਿਨ੍ਹਾਂ ਨੂੰ ਸ਼ੱਕਰ ਰੋਗ ਹੈ, ਰੈਗੂਲਰ ਤੌਰ ਤੇ ਰਾਗੀ ਦੇ ਫੁਲਕੇ ਖਾਂਦੇ ਰਹਿਣ ਤਾਂ ਉਹ ਵੀ ਦੇਖਣਗੇ 3 3.5 ਸਾਲਾਂ ਦੇ ਬਾਅਦ ਜੇ ਲਗਾਤਾਰ ਖਾਂਦੇ ਰਹਿਣਗੇ ਤੇ ਉਹਨਾਂ ਨੂੰ ਵੀ ਇਨਸੂਲਿਨ ਦੀ ਮਾਤਰਾ ਘੱਟ ਜਾਏਗੀ ਜਾਂ ਦਵਾਈਆਂ ਘੱਟ ਜਾਂਦੀਆਂ ਨੇ।
ਹੂੰ ਹੂੰ ਜੀ ਜੀ।
ਇਹ ਜਿੱਥੋਂ ਤੱਕ ਭਾਰ ਘਟਾਉਣ ਲਈ ਗੱਲ ਹੈ, ਇਹਦੇ ਵਿੱਚ ਜਿਹੜਾ ਟ੍ਰਿਪਟੋਫੈਨ, ਮੈਂ ਅਮਾਈਨੋ ਐਸਿਡ ਦੀ ਗੱਲ ਕੀਤੀ ਸੀ, ਭੁੱਖ ਮਾਰ ਦਿੰਦਾ, ਅਨਸੈਚੂਰੇਟਿਡ ਥਿੰਦਾ ਜਿਹੜਾ ਇਹਦੇ ਵਿੱਚ ਹੈ, ਸੋ ਉਹ ਤੁਹਾਡਾ ਇੱਕ ਤਰੀਕੇ ਭੁੱਖ ਮਾਰਦਾ, ਢਿੱਡ ਭਰਿਆ ਮਹਿਸੂਸ ਹੁੰਦਾ, ਜਿਹਦੇ ਨਾਲ ਰਾਗੀ ਖਾਣ ਨਾਲ 30% ਭਾਰ ਘੱਟ ਹੋ ਜਾਣਾ, ਜੋ ਕਿ ਸਾਲ ਭਰ 'ਚ ਹੀ ਦਿਸਣ ਲੱਗ ਜਾਂਦਾ।
ਜੀ
ਸੋ ਤੁਸੀਂ ਸਮਝ ਸਕਦੇ ਹੋ ਕਿ ਕਿੰਨੀ ਕਮਾਲ ਦੀ ਚੀਜ਼ ਹੈ ਕਿ ਇੱਕੋ ਹੀ ਕੰਨ ਜਿਸ 'ਚ ਕੈਲਸ਼ੀਅਮ ਤੇ ਵਿਟਾਮਿਨ ਡੀ ਇਕੱਲੇ ਦਾ ਹੀ ਭੰਡਾਰ ਇੰਨਾ ਵੱਧ ਹੈ ਕਿ ਜਿਹਦੇ ਨਾਲ ਗੋਲੀਆਂ ਆਇਰਨ ਤੱਕ ਦੀਆਂ, ਜਿਵੇਂ ਮੈਂ ਦੱਸਿਆ, ਖਾਣ ਦੀ ਲੋੜ ਹੀ ਨਹੀਂ।
ਜੀ ਜੀ।
ਦੂਸਰੀ ਚੀਜ਼ ਜੇ ਕਿ ਇਹ ਕਿਉਂਕਿ ਇਹਦੇ ਵਿੱਚ ਫਾਈਬਰ ਹਜ਼ਮ ਨਹੀਂ ਹੁੰਦਾ, ਸੋ ਇਹ ਪਾਣੀ ਖਿੱਚ ਕੇ ਅੰਤੜੀਆਂ ਦੇ ਵਿੱਚ ਇੱਕ ਤਰ੍ਹਾਂ ਇਕੱਠਾ ਹੋ ਜਾਂਦਾ, ਜਿਹਦੇ ਨਾਲ ਅੰਤੜੀਆਂ ਦੇ ਕੈਂਸਰ, ਜੋ ਕਿ ਸਾਡੇ 'ਚ ਬਹੁਤ ਜ਼ਿਆਦਾ ਇਸ ਵੇਲੇ ਹੋਣ ਲੱਗ ਗਿਆ ਜੇ, ਇਸ ਕੈਂਸਰ ਤੋਂ ਬਚਾਓ ਕਰ ਦਿੰਦਾ, ਹੋਣ ਹੀ ਨਹੀਂ ਦਿੰਦਾ।
ਹੂੰ ਹੂੰ ਜੀ
ਹਾਜ਼ਮਾ ਠੀਕ ਰੱਖਦਾ ਹੈ, ਗੈਸ ਦੀ ਪ੍ਰੋਬਲਮ ਖਤਮ ਕਰ ਦਿੰਦਾ। ਤੇ ਸਭ ਤੋਂ ਵੱਧ ਕਮਾਲ ਦੇਖੋ ਕਿ ਕੁਦਰਤ ਨੇ ਕਿੰਨੀ ਇਹ ਇੱਕੋ ਇੱਕ ਚੀਜ਼ ਤੇ ਜਿੰਨੀਆਂ ਵੀ ਕੁਦਰਤੀ ਸੁਗਾਤਾਂ ਮਿਲੀਆਂ, ਜਿਸ ਨੂੰ ਖਾਣ ਨਾਲ ਬੱਚਾ ਦਾ ਦੁੱਧ ਜ਼ਿਆਦਾ ਆਉਣ ਲੱਗ ਪੈਂਦਾ, ਜਿਸ ਨੂੰ ਗੋਲੀਆਂ ਦੀ ਤੱਕ ਦੀ ਵੀ ਲੋੜ ਨਹੀਂ।
ਜੀ।
ਯਾਨੀ ਇੱਕ ਪ੍ਰੈਗਨੈਂਟ ਔਰਤ ਜਿਹੜੀ ਹੈ, ਉਹ ਤੁਸੀਂ ਸਮਝੋ ਇੱਕ ਤਾਂ ਉਹਦਾ ਦੁੱਧ ਵਧੀਆ ਹੋਏਗਾ, ਹੱਡੀਆਂ ਆਪਣੀਆਂ ਤੇ ਬੱਚੇ ਦੀਆਂ ਤਗੜੀਆਂ ਕਰੇਗੀ, ਉਹਦੇ ਬੱਚੇ ਨੂੰ ਵੀ ਅੱਗੋਂ ਦੰਦਾਂ ਵਿੱਚ ਖੋੜਾਂ ਨਹੀਂ ਹੋਣਗੀਆਂ। ਤੇ ਬੱਚੇ ਦਾ ਦਿਮਾਗ ਤੇਜ਼ ਕਰਨ ਲਈ ਸਾਡੇ ਕੋਲ ਇੱਕੋ ਇੱਕ ਚੀਜ਼ ਹੈ, ਜਿਹੜਾ ਕਿ ਜੰਮਿਆ ਵੀ ਨਹੀਂ ਬੱਚਾ, ਉਹਦਾ ਦਿਮਾਗ ਜੇ ਤੇਜ਼ ਕਰਨਾ ਹੈ, ਕਿਉਂਕਿ ਇਹਦੇ ਵਿੱਚ ਲੋਹ ਕਣ ਵੱਧ ਜਾਂਦੇ ਨੇ, ਕੈਲਸ਼ੀਅਮ ਜਿੰਨੀ ਰਿਕੁਆਇਰਮੈਂਟ ਵਿਟਾਮਿਨ ਡੀ ਦੀ, ਉਹ ਬੱਚੇ ਨੂੰ ਮਾਂ ਦੇ ਢਿੱਡ ਅੰਦਰ ਹੀ ਪਹੁੰਚ ਜਾਂਦੀ ਹੈ।
ਜੀ
ਤਾਂ ਤੁਸੀਂ ਇਹ ਤੁਸੀਂ ਕਮਾਲ ਦੇਖ ਸਕਦੇ ਹੋ। ਇੱਕ ਹੋਰ ਚੀਜ਼ ਦੱਸ ਦਿਆਂ ਕਿ ਚਮੜੀ ਦੇ ਲਈ ਬਹੁਤ ਸਾਰੇ ਲੋਕ ਬੇਅੰਤ ਪੈਸਾ ਰੋੜ ਰਹੇ ਨੇ ਕਰੀਮਾਂ ਤੇ, ਮੇਕਅਪ ਤੇ, ਸਾਰਾ ਕੁਛ।
ਜੀ
ਤੁਸੀਂ ਦੇਖੋ ਹਰ ਥਾਂ ਥਾਂ ਤੇ ਬਿਊਟੀ ਪਾਰਲਰ ਜੋ ਖੁੱਲੇ ਪਏ ਨੇ।
ਜੀ।
ਰਾਗੀ ਇੱਕੋ ਇੱਕ ਜੇ ਜੀ ਜਿਹੜੀ ਐਂਟੀ ਏਜਿੰਗ ਵਜੋਂ ਸਾਬਤ ਹੋ ਚੁੱਕੀ ਹੈ ਕਿ ਇਸ ਤੋਂ ਤਗੜਾ ਐਂਟੀ ਏਜਿੰਗ ਕੋਈ ਨਹੀਂ।
ਜੀ।
ਜਿਹੜਾ ਰੈਗੂਲਰ ਖਾਂਦਾ ਹੋਏ, ਕੀ ਮਜਾਲ ਹੈ 60 ਸਾਲਾਂ ਤੱਕ ਦੀ ਉਮਰ ਤੱਕ ਉਹਦੇ ਇੱਕ ਵੀ ਝੁਰੜੀ ਫੇਸ ਤੇ ਦਿਖ ਜਾਏ, ਕਿਉਂਕਿ ਇਹ ਅੰਦਰੋਂ ਤੁਹਾਡੀ ਇਲਾਸਟਿਸਿਟੀ ਏਡੀ ਤਗੜੀ ਕਰ ਦਿੰਦੀ ਹੈ। ਇਸ ਦਾ ਮੈਥਾਇਓਨੀਨ ਤੇ ਲਾਈਸੀਨ ਜਿਹੜੇ ਕੋਲੇਜਨ ਬਣਾ ਦਿੰਦੇ ਨੇ, ਝੁਰੜੀਆਂ ਹੀ ਨਹੀਂ ਪੈਣ ਦਿੰਦੇ।
ਜੀ
ਸੋ ਕਿਸੇ ਵੀ ਤਰ੍ਹਾਂ ਦਾ ਕੋਈ ਬਿਊਟੀ ਪਾਰਲਰ ਜਾਣ ਦੀ ਲੋੜ ਨਹੀਂ। ਜੇ ਤੁਸੀਂ ਰੈਗੂਲਰ ਤੌਰ ਤੇ ਰਾਗੀ ਖਾ ਰਹੇ ਹੋ ਤਾਂ ਤੁਸੀਂ ਆਪਣੀ ਚਮੜੀ ਨੂੰ ਜਵਾਨ ਰੱਖ ਸਕਦੇ ਹੋ।
ਜੀ
ਇਹਦੇ ਨਾਲੋਂ ਨਾਲ ਪਰ ਮੈਂ ਦੱਸ ਦਿਆਂ ਆਮ ਤੌਰ ਤੇ, ਕਿਉਂਕਿ ਇਹ ਮਹਿੰਗੀ ਕਾਫੀ ਜੇ ਇਸ ਵੇਲੇ ਲੱਗ ਨਹੀਂ ਰਹੀ ਤੇ ਆਪਾਂ ਵਰਤਦੇ ਘੱਟ ਪਏ ਹਾਂ, ਸੋ ਖਰੀਦ ਮਹਿੰਗੀ ਰਹੇ ਹਾਂ, ਕਿਤੇ 150 ਰੁਪਏ ਕਿੱਲੋ, ਕੋਈ 200 ਰੁਪਏ ਕਿੱਲੋ ਦੇ ਹਿਸਾਬ ਨਾਲ ਦੇ ਰਿਹਾ।
ਜੀ। ਹੂੰ
ਸੋ ਜਿਸਨੇ ਜਿਹੜਾ ਕੋਈ ਨਹੀਂ ਇੰਨਾ ਮਹਿੰਗੀ ਲੈ ਸਕਦਾ, ਸ਼ੁਰੂਆਤ ਦੇ ਵਿੱਚ ਤੁਸੀਂ ਵਿੱਚ ਥੋੜ੍ਹੇ ਜਿਹੇ ਛੋਲੇ, ਥੋੜ੍ਹੇ ਜਿਹੇ ਸੋਇਆਬੀਨ, ਥੋੜ੍ਹਾ ਜਿਹਾ ਕਣਕ, ਵਿੱਚ ਜਵਾਰ, ਬਾਜਰਾ, ਇਹ ਸਾਰਾ ਮਿਕਸ ਕਰਕੇ ਤੁਸੀਂ ਜੇ ਆਟਾ ਸ਼ੁਰੂ ਵਿੱਚ ਕਰ ਲਓ, ਜਾਂ ਇੱਕ ਮੁੱਠੀ ਕਣਕ ਦਾ ਵਿੱਚ 2 ਚਮਚ ਬਾਜਰਾ, 2 ਚਮਚ ਰਾਗੀ ਦੇ ਆਟੇ ਦਾ ਮਿਕਸ ਕਰਕੇ ਇਹ ਵੀ ਲਿਆ ਜਾ ਸਕਦਾ ਹੈ।
ਜੀ
ਪਰ ਅਸਲੀ ਜੇ ਅਸਰ ਚਾਹੁੰਦੇ ਹੋ ਦੇਖਣਾ ਤੇ ਕੱਲੀ ਰਾਗੀ ਦਾ ਜੇ, ਪਰ ਕੱਲੀ ਰਾਗੀ ਦਾ ਜਿਵੇਂ ਬਾਜਰੇ ਦਾ ਫੁਲਕਾ ਬਣਾ ਕੇ ਰੱਖੋ, ਥੋੜ੍ਹੀ ਦੇਰ ਬਾਅਦ ਸਖਤ ਹੋ ਜਾਂਦਾ।
ਹੂੰ
ਇਸੇ ਤਰ੍ਹਾਂ ਰਾਗੀ ਦਾ ਵੀ ਪਿਆ ਤੁਸੀਂ ਖਾਣਾ ਹੀ ਔਖਾ ਹੋ ਜਾਂਦਾ, ਚੱਬਣਾ ਉਹ ਸਖਤ ਹੋ ਜਾਂਦਾ। ਸੋ ਉਹਨੂੰ ਤਾਜ਼ਾ ਤਾਜ਼ਾ ਹੀ ਖਾਧਾ ਜਾ ਸਕਦਾ।
ਜੀ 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 ਜੀ।
ਪਰ ਜੇ ਚਿਰ ਬਾਅਦ ਖਾਣਾ ਹੈ ਜਾਂ ਕਿਸੇ ਨੇ ਨਾਲ ਕੰਮ ਤੇ ਉਹਨੂੰ ਪੈਕ ਕਰਕੇ ਲਿਜਾਣਾ ਤੇ ਫਿਰ ਕੱਲੀ ਰਾਗੀ ਦਾ ਨਹੀਂ ਜੇ ਖਾਧਾ ਜਾਣਾ, ਉਹਨੂੰ ਮਿਕਸ ਕਰਕੇ ਲਿਜਾਣਾ ਪੈਣਾ ਤਾਂ ਕਿ ਸਖਤ ਨਾ ਹੋ ਜਾਵੇ।
ਹੂੰ ਹੂੰ ਜੀ। ਸਾਨੂੰ ਇੱਕ ਭੈਣ ਜੀ ਮੈਸੇਜ ਆਇਆ ਸਰਦਾਰ ਗੁਰਮੇਲ ਸਿੰਘ ਸਿੱਧੂ ਹੋਰਾਂ ਦਾ, ਉਹ ਉਹਨਾਂ ਨੇ ਫਿਰ ਆਪਾਂ ਗੱਲ ਕਲੀਅਰ ਕੀਤੀ ਸੀ, ਉਹ ਕਹਿੰਦੇ ਰਾਗੀ ਦਾਲ ਵਾਲੀ ਹੀ ਹੈ ਜਾਂ ਕਹਿੰਦੇ ਇੱਕ ਕੋਈ ਹੋਰ ਹੈ? ਅੰਗਰੇਜ਼ੀ 'ਚ ਜੇ ਪਤਾ ਹੋਵੇ ਤਾਂ ਉਹ ਵੀ ਦੱਸ ਦਿਓ ਜੀ, ਕੀ ਕਹਿ ਦਿੰਦੇ ਨੇ ਅੰਗਰੇਜ਼ੀ 'ਚ ਇਹਨੂੰ?
ਮਿਲਟ ਕਹਿੰਦੇ ਨੇ ਜੀ ਅੰਗਰੇਜ਼ੀ ਤੇ, ਪੰਜਾਬੀ ਨਾਂ ਹੀ ਹੈ ਜੀ ਰਾਗੀ।
ਮਿਲਟ
ਹਾਂਜੀ, ਮੈਂ ਇੱਥੇ ਬਹੁਤ ਵਾਰ ਕਹਿ ਚੁੱਕੀ ਵੀ ਤੁਸੀਂ ਆਪ ਦੇਖੋ ਜਿਨ੍ਹਾਂ ਨੇ ਸੂਰ ਰੱਖਿਆ, ਸੂਰਾਂ ਨੂੰ ਰਾਗੀ ਹੀ ਪਾ ਰਹੇ ਨੇ ਜੀ, ਰੌਂਗੀ ਥੋੜਾ ਪਾਉਂਦੇ।
ਰੌਂਗੀ ਥੋੜਾ, ਹਾਂ ਬਿਲਕੁਲ ਬਿਲਕੁਲ, ਮਿਲਟ ਮਿਲਟ ਕਹਿੰਦੇ ਹਾਂ ਜੀ।
ਹਾਂਜੀ, ਮੈਂ ਵਾਰ-ਵਾਰ ਦੱਸ ਰਹੀ ਹਾਂ, ਦਾਲ ਨਹੀਂ ਹੈ ਇਹ, ਦਾਲ ਨਹੀਂ ਹੈ, ਇਹ ਆਟਾ ਜੇ, ਕਣਕ ਵਾਂਗ ਆਟਾ ਹੈ।
ਜੀ।
ਬਿਲਕੁਲ ਜੀ। ਸੋ ਸਾਰੇ ਵੀਰੇ ਧਿਆਨ ਰੱਖ ਲੈਣ ਕਿ ਇਹ ਮਿਲਟ ਕਹਿੰਦੇ ਨੇ ਜੀ ਇਹਨੂੰ। ਸੋ ਮਿਲਟ ਦੇ ਤੌਰ ਦੇ ਉੱਤੇ ਤੁਸੀਂ ਉੱਥੇ ਬਾਹਰਲੇ ਦੇਸ਼ਾਂ ਦੇ ਵਿੱਚ ਮੰਗ ਸਕਦੇ ਹੋ। ਤੇ
ਨਹੀਂ ਜੀ ਨਹੀਂ, ਬਾਹਰ ਮਿਲਟ ਨਹੀਂ ਮਿਲਦੀ ਜੇ ਮੈਂ ਤੁਹਾਨੂੰ ਇਹ ਦੱਸ ਦਿਆਂ, ਬਾਹਰ ਵੀ ਜਿੱਥੇ ਕਿਤੇ ਮਿਲੇਗਾ ਉੱਥੇ ਰਾਗੀ ਹੀ ਯੂਜ਼ ਕਰ ਰਹੇ ਨੇ, ਕਿਉਂਕਿ ਮਿਲਟ ਇਸ ਨਾਮ ਦੇ ਮੈਡੀਕਲ ਨੇਮ ਹੈ, ਜੋ ਡਾਕਟਰੀ ਨਾਮ ਹੈ।
ਅੱਛਾ ਅੱਛਾ
ਇਹਨੂੰ ਬਿਲਕੁਲ ਇਸ ਤਰ੍ਹਾਂ ਦਾ ਨਾਮ ਨਾਲ ਨਹੀਂ ਮਿਲੇਗੀ। ਅਮਰੀਕਾ 'ਚ ਵੀ, ਕੈਨੇਡਾ ਵਿੱਚ ਵੀ, ਜਿੱਥੇ ਜਾਓਗੇ ਉੱਥੇ RAGI ਹੀ ਲਿਖਿਆ ਮਿਲੇਗਾ ਤੁਹਾਨੂੰ, ਇਹ ਰਾਗੀ ਦਾ ਹੀ ਆਟਾ ਮਿਲੇਗਾ।
ਅੱਛਾ ਅੱਛਾ, ਉੱਥੇ RAGI ਕਹਿੰਦੇ ਨੇ, ਠੀਕ ਹੈ ਜੀ।
ਹਾਂ, ਰਾਗੀ ਹੋ ਗਿਆ ਨਾ, RAGI ਅੰਗਰੇਜ਼ੀ ਨੂੰ ਐਜ਼ ਸੱਚ, ਕਿਉਂਕਿ ਇੱਕੋ ਇੱਕ ਲਫ਼ਜ਼ ਦੇ ਜਿਹਨੂੰ ਅੰਗਰੇਜ਼ਾਂ ਨੇ ਵੀ ਅਪਣਾ ਲਿਆ ਐਜ਼ ਸੱਚ, ਕਿਉਂਕਿ ਇਹ ਉੱਥੇ ਬਾਹਰ ਉੱਗਦਾ ਹੀ ਨਹੀਂ ਹੁੰਦਾ, ਇਹ ਸਾਡਾ ਜ਼ਿਆਦਾ ਸਾਡੇ ਪਾਸੇ ਹੈ।
ਹਾਂ ਜੀ ਜੀ ਜੀ।
ਵੈਸਟ ਅਫਰੀਕਾ ਵਿੱਚ ਬਹੁਤ ਜ਼ਿਆਦਾ ਉੱਗਦਾ ਜੇ, ਉੱਥੇ ਵੀ ਇਹ ਬਤੌਰ ਰਾਗੀ ਹੀ ਜਾਣਿਆ ਜਾਂਦਾ, ਪਰ ਵੈਸੇ ਪੂਰੇ ਏਸ਼ੀਆ ਵਿੱਚ ਇਹ ਮਿਲਦਾ ਜੇ, ਕੋਈ ਐਸੀ ਥਾਂ ਨਹੀਂ ਜਿੱਥੇ ਰਾਗੀ ਨਾ ਉੱਗਦੀ ਹੋਏ, ਸਾਰੇ ਏਸ਼ੀਆ 'ਚ ਹੈ, ਪਰ ਇਹਨੂੰ ਨਾਮ ਰਾਗੀ ਨਾਲ ਹੀ ਜਾਣਿਆ ਜਾਂਦਾ।
ਹੂੰ ਹੂੰ ਜੀ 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 ਜੀ। ਸੋ ਹੂੰ ਹੂੰ
ਇਹਦਾ ਖਾਣ ਦਾ ਤਰੀਕਾ ਜਿਵੇਂ ਮੈਂ ਦੱਸਿਆ, ਇੱਕ ਤਾਂ ਸਿੰਪਲ ਤੁਸੀਂ ਮਿੱਸਾ ਬਣਾ ਕੇ ਖਾ ਸਕਦੇ ਹੋ, ਜਾਂ ਇਹਦਾ ਸ਼ਰਬਤ ਬਣ ਜਾਂਦਾ ਹੈ, ਇਡਲੀ ਬਣ ਜਾਂਦੀ ਹੈ, ਸੂਪ ਬਣਾਇਆ ਜਾ ਸਕਦਾ ਹੈ, ਇਹਨੂੰ ਨੌਨ ਵੈਜ ਦੇ ਵਿੱਚ ਪਾਇਆ ਜਾ ਸਕਦਾ ਹੈ, ਉਪਮਾ ਬਣਾਇਆ ਜਾ ਸਕਦਾ ਹੈ, ਮਤਲਬ ਕਿਸੇ ਵੀ ਚੀਜ਼ 'ਚ।
ਹੂੰ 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 ਵੀ ਕਹਿਣ ਤੋਂ ਭਾਵ ਵੀ ਆਲੂ ਵਾਂਗੂ ਜਿਵੇਂ ਜੀ ਕਰਦਾ ਉਵੇਂ ਖਾ ਲਓ ਬਣਾ ਕੇ, ਜਿਵੇਂ ਆਲੂ ਕਹਿੰਦੇ ਜੀ ਹਰੇਕ ਸਬਜ਼ੀ ਚ ਜੀ।
ਹਾਂਜੀ, ਨਮਕੀਨ, ਮਿੱਠਾ, ਜਿਵੇਂ ਤੁਸੀਂ ਗੱਲ ਸਮਝੋ ਵੀ ਤੁਸੀਂ ਕਣਕ ਦਾ ਆਟਾ ਤੁਸੀਂ ਜਿਵੇਂ ਗੁੰਨ ਲਿਆ, ਉਸੇ ਤਰ੍ਹਾਂ ਇਹਦੀਆਂ ਕਚੌਰੀਆਂ ਬਣਾਓ, ਭਾਵੇਂ ਪੂੜੀਆਂ ਬਣਾਓ, ਭਾਵੇਂ ਜੋ ਮਰਜ਼ੀ ਬਣਾਓ, ਆਟਾ ਜੋ ਨਾ ਜੋ ਕੁਛ ਕਣਕ ਦੇ ਆਟੇ ਨਾਲ ਕਰ ਸਕਦੇ ਹੋ, ਐਗਜ਼ੈਕਟਲੀ ਸੇਮ ਚੀਜ਼ ਰਾਗੀ ਦੇ ਆਟੇ ਨਾਲ ਜੋ ਮਰਜ਼ੀ ਬਣਾ ਸਕਦੇ ਹੋ।
ਹੂੰ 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 ਹੂੰ
ਜਿਵੇਂ ਉਹਦਾ ਕੜਾਹ ਬਣਾਉਂਦੇ ਹੋ, ਇਸੇ ਤਰ੍ਹਾਂ ਇਹਦਾ ਉਪਮਾ ਬਣਾ ਦਿਓ, ਤੁਸੀਂ ਕੜਾਹ ਬਣਾ ਲਓ, ਜੋ ਮਰਜ਼ੀ ਜੋ ਤੁਸੀਂ ਕਣਕ ਦੇ ਆਟੇ ਨਾਲ ਕਰਦੇ ਹੋ, ਐਗਜ਼ੈਕਟਲੀ ਉਹੀ ਚੀਜ਼ ਇਹਦੇ ਨਾਲ ਕਰ ਸਕਦੇ ਹੋ।
ਜੀ ਜੀ
ਪਰ ਮੈਂ ਸਵਾਦਲੀਆਂ ਚੀਜ਼ਾਂ ਬਣਾਉਣ ਲਈ ਉਸ ਵਜ੍ਹਾ ਦੱਸਿਆ ਸੀ ਕਿ ਇਹਦੀ ਇਡਲੀ ਵੀ ਬਹੁਤ ਜ਼ਿਆਦਾ ਸਵਾਦ ਬਣਦੀ ਜੇ, ਉਪਮਾ ਬਣਾਇਆ ਜਾ ਸਕਦਾ।
ਜੀ
ਯਾਨੀ ਇਹ ਚੀਜ਼ਾਂ ਕਾਫੀ, ਕਿਉਂਕਿ ਜ਼ਿਆਦਾਤਰ ਕਰਨਾਟਕ 'ਚ ਹੈ, ਸੋ ਉੱਥੇ ਇਹਦਾ ਕਾਫੀ ਜ਼ਿਆਦਾ ਵਰਤੋਂ ਉਪਮਾ ਦੇ ਵਿੱਚ ਇਹਦੀ ਵਰਤੀ ਜਾਂਦੀ ਹੈ, ਸੋ ਇਹ ਚੰਗੀ ਉਸ ਪਾਸਿਓਂ ਵੀ ਕਾਫੀ ਇਹਦਾ ਨਾਮ ਇਸ ਕਰਕੇ ਵੀ ਬਹੁਤ ਜ਼ਿਆਦਾ ਹੋਇਆ ਹੋਇਆ। ਪਰ ਸੂਪ ਰਾਗੀ ਦਾ ਇੱਕ ਡੈਲੀਕੇਸੀ ਗਿਣੀ ਜਾਂਦੀ ਜੇ, ਜਿਹਦੇ ਵਿੱਚ ਤੁਸੀਂ ਟਮਾਟਰ, ਪਿਆਜ਼ ਤੇ ਤੁਸੀਂ ਹਰੇ ਮਟਰ, ਗਾਜਰਾਂ, ਫੁੱਲ ਗੋਭੀ ਵਗੈਰਾ ਇਹ ਸਾਰਾ ਕੁਛ ਪਾ ਕੇ, ਇਹਨੂੰ ਜੀਰਾ ਪਾ ਕੇ ਭੁੰਨ ਕੇ ਕੜੀ ਪੱਤੇ ਨਾਲ, ਇਸ ਤਰ੍ਹਾਂ ਇਹ ਕਾਫੀ ਟੇਸਟੀ ਤੇ ਮਹਿੰਗਾ ਮਿਲਦਾ ਜੇ ਸੂਪ।
ਜੀ
ਜੇ ਰੋਜ਼ ਤੁਸੀਂ ਇਹ ਸੂਪ ਇੱਕ ਵਾਰ ਵੀ ਤੁਸੀਂ ਇੱਕ ਛੋਟਾ ਕਟੋਰਾ ਜੇ ਰੋਜ਼ ਪੀ ਲਓ ਤਾਂ ਤੁਸੀਂ ਇਹ ਸੋਚ ਲਓ ਕਿ ਸਿਹਤਮੰਦ ਹੋ ਸਫ਼ਰ ਤੁਸੀਂ ਸ਼ੁਰੂ ਕਰ ਦਿੱਤਾ ਹੋਇਆ। ਉਹਦੇ 'ਚ ਕਿਉਂਕਿ ਮਿੱਠਾ ਪੈਣਾ ਨਹੀਂ, ਸੋ ਜਿਹੜੇ ਡਾਇਬਟਿਕ ਨੇ ਉਹ ਵੀ ਬੜੇ ਆਰਾਮ ਨਾਲ ਇਹ ਸ਼ੁਰੂ ਕਰ ਸਕਦੇ ਨੇ, ਤੇ ਉਹ ਇੰਨੀ ਕੁ ਮਜ਼ੇਦਾਰ ਕਰਾਰੀ ਚੀਜ਼ ਹੋ ਜਾਂਦੀ ਹੈ ਕਿ ਇੱਕ ਵਾਰ ਜਿਹਨੂੰ ਸਵਾਦ ਪੈ ਜਾਏ ਉਹਦਾ ਤਾਂ ਫਿਰ ਦਿਨ ਲੰਘਦਾ ਹੀ ਨਹੀਂ, ਉਹਨੂੰ ਹੁੰਦਾ ਕਿ ਇੱਕ ਵਾਰ ਤਾਂ ਜ਼ਰੂਰ ਉਹ ਵਾਲਾ ਸੂਪ ਲੈ ਲਿਆ ਜਾਏ।
ਜੀ ਹੂੰ ਹੂੰ ਬਿਲਕੁਲ।
ਭੈਣ ਜੀ, ਸਰਦਾਰ ਦਲਜੀਤ ਸਿੰਘ ਧਾਮੀ ਹੋਰੀ ਕਹਿੰਦੇ ਜੀ, ਕਹਿੰਦੇ ਐਮਾਜ਼ੋਨ ਦੇ ਉੱਤੇ ਵੀ ਮਿਲ ਜਾਂਦਾ ਜੀ, ਕਹਿੰਦੇ ਐਮਾਜ਼ੋਨ ਆਨਲਾਈਨ ਸ਼ਾਪਿੰਗ ਹੈ ਜਿਹੜੀ, ਉਹਦੇ ਉੱਤੇ ਵੀ ਇਹ ਰਾਗੀ ਜਿਹੜਾ।
ਪਰ ਉੱਥੇ ਬਹੁਤ ਜ਼ਿਆਦਾ ਮਹਿੰਗਾ ਜੇ, ਤੁਸੀਂ ਦੇਖ ਲਿਓ ਆਨਲਾਈਨ ਵੀ ਤੁਹਾਨੂੰ ਆਮ ਸਟੋਰਾਂ ਵਿੱਚ ਮਿਲ ਜਾਂਦਾ ਜੇ, ਇਸ ਕਰਕੇ ਐਮਾਜ਼ੋਨ ਤੋਂ ਡਬਲ ਰੇਟ ਤੇ ਮਿਲ ਰਿਹਾ ਜੇ।
ਹੂੰ ਹੂੰ
ਮੈਨੂੰ ਦੱਸਿਆ ਜਿਨ੍ਹਾਂ ਨੇ ਖਰੀਦਿਆ ਉਹ ਆਮ ਬਾਜ਼ਾਰ ਨਾਲੋਂ ਡਬਲ ਰੇਟ ਤੇ। ਸੋ ਬਿਹਤਰ ਹੈ ਕਿ ਆਪਾਂ
ਜੀ ਜੀ, ਵੀ ਕਹਿੰਦੇ ਹਾਂ, ਵੈਸੇ ਇਹ ਵੀ ਸਾਡੇ ਮਨ ਦਾ ਵਹਿਮ ਹੈ ਕਿ ਆਨਲਾਈਨ ਕਈ ਚੀਜ਼ਾਂ ਬੜੀਆਂ ਸਸਤੀਆਂ ਮਿਲਦੀਆਂ। ਹੁਣ ਪਿੱਛੇ ਜੇ ਮੈਂ ਇੱਕ ਸਮਾਨ ਮੰਗਾਇਆ ਬਾਜ਼ਾਰ ਚੋਂ, ਮੈਨੂੰ ਉਹ ਸਾਰੀ 50 ਰੁਪਈਆਂ ਦੀ ਮਿਲ ਗਈ ਤੇ ਮੈਂ ਆਨਲਾਈਨ ਮੰਗਾਇਆ 180 ਰੁਪਈਆਂ ਦੀ ਪਈ।
ਜੀ ਬਿਲਕੁਲ, ਪਰ ਇਹ ਆਨਲਾਈਨ ਐਮਾਜ਼ੋਨ ਦੀ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਇਹ ਡਬਲ ਆਲਮੋਸਟ ਦੀ ਰੇਟ ਤੇ ਉਹ ਦੇ ਰਹੇ ਨੇ, ਸੋ ਘੱਟ ਤੇ।
ਜੀ ਜੀ
ਪਰ ਜਿਵੇਂ ਮੈਨੂੰ ਅੱਜ ਬੜੀ ਅੱਛਾ ਲੱਗਿਆ ਜਿਹੜੇ ਇੱਕ ਕਿਸਾਨ ਨੇ ਜਿਹੜੇ ਬਠਿੰਡੇ ਲਾਗੇ, ਜਿਨ੍ਹਾਂ ਨੇ ਕਿਹਾ ਮੇਰੀ 100 ਏਕੜ ਜ਼ਮੀਨ ਹੈ ਤੇ ਮੈਂ 30 ਏਕੜ ਜਿੰਨੀ ਜ਼ਿੰਦਗੀ ਬਾਕੀ ਰਹਿ ਗਿਆ ਹਮੇਸ਼ਾ ਹੀ ਰਾਗੀ ਬੀਜਾਂਗਾ।
ਜੀ
ਸੋ ਬੜੀ ਅੱਛੀ ਗੱਲ ਹੈ ਜੇ ਇਸ ਤਰ੍ਹਾਂ ਦੀ ਆਪਣੀ ਫਸਲ ਅਸੀਂ ਪੰਜਾਬ ਅੰਦਰ ਤਿਆਰ ਕਰ ਲਵਾਂਗੇ, ਇੱਕ ਤਾਂ ਸਾਡੇ ਸਭ ਸਾਰੇ ਸਿਹਤਮੰਦ ਹੋ ਜਾਣਗੇ, ਕੈਂਸਰ ਤੋਂ ਬਚਾਓ ਹੋਏਗਾ, ਪਾਣੀ ਦੀ ਪ੍ਰੋਬਲਮ ਠੀਕ ਹੋ ਜਾਏਗੀ। ਪਰ ਗੱਲ ਇਹ ਹੈ ਕਿ ਇਹਦਾ ਰੇਟ ਸਿੱਧਾ ਅੱਧੇ ਤੋਂ ਥੱਲੇ ਆਏਗਾ, ਜਿਹੜਾ ਅਸੀਂ ਇੰਨਾ 3-3 4-4 ਗੁਣਾ ਮਹਿੰਗਾ ਲੈ ਰਹੇ ਹਾਂ, ਤੇ ਘੱਟੋ ਘੱਟ ਉਹ ਰੇਟ ਵੀ ਘਟੇਗਾ ਤੇ ਉਹਨਾਂ ਨੂੰ ਅੱਛੀ ਆਮਦਨ ਵੀ ਹੋ ਜਾਏਗੀ।
ਜੀ
ਜਿਵੇਂ ਹੁਣ ਰੁਲਦੀ ਜੇ ਫਸਲ ਮੰਡੀਆਂ 'ਚ, ਤਾਂ ਉਸ ਤਰ੍ਹਾਂ ਲੋਕ ਉੱਡ ਕੇ ਸਗੋਂ ਲੈਣ ਆਉਣਗੇ, ਦਿਓ ਸਾਨੂੰ ਰਾਗੀ, ਅਸੀਂ ਚਾਹੀਦੀ ਹੈ।
ਹੂੰ ਹੂੰ
ਆਪਣੇ ਸਾਰਿਆਂ ਲਈ ਹੀ ਜਿੱਥੇ ਸਿਹਤ ਵਾਸਤੇ ਬਿਹਤਰ ਹੈ, ਉਸੇ ਤਰ੍ਹਾਂ ਹੀ ਇਹ ਸਾਰਿਆਂ ਲਈ ਉੱਦਾਂ ਵੀ, ਮਤਲਬ ਪੰਜਾਬ ਵਾਸਤੇ, ਪੰਜਾਬ ਦੀ ਧਰਤੀ ਲਈ ਇੱਕ ਸਾਰੀ।
ਜੀ ਜੀ। ਹੁਣ ਬਸ ਗੱਲ ਇਹੀ ਆ ਗਈ ਜੀ ਕਿ ਇਹਦੀ ਖਰੀਦੋ ਫਰੋਖਤ ਦੇ ਉੱਤੇ ਕਿੰਨਾ ਕੁ ਜਿਹੜਾ ਹੈਗਾ ਉਹ ਮਾਰਕੀਟਿੰਗ ਮੇਨ ਹੈ। ਜਿਵੇਂ ਹੁਣ ਪਿੱਛੇ ਜੇ ਸਭ ਤੋਂ ਵੱਡੀ ਮਾਰ ਹੀ ਪੰਜਾਬ ਦੇ ਕਿਸਾਨਾਂ ਨੂੰ ਇਹ ਪੈਂਦੀ ਹੈ ਕਿ ਦਾਲਾਂ ਬੜੀਆਂ ਲਾ ਲਈਆਂ ਕਹਿਣ ਦੇ ਉੱਤੇ, ਹਰ ਹਰ ਬੜੀ ਬੀਜੀ ਇੱਥੇ ਬਠਿੰਡੇ ਇਲਾਕੇ ਦੇ ਵਿੱਚ ਲੋਕਾਂ ਨੇ, ਪਰ ਵੇਚਣ ਲਈ ਜਗਰਾਉਂ ਜਾਣਾ ਪੈਂਦਾ। ਸੋ ਇਹੋ ਜਿਹੀਆਂ ਚੀਜ਼ਾਂ ਥੋੜ੍ਹਾ ਜਿਹਾ ਸਾਨੂੰ ਇੱਕ ਇਹਦਾ ਧਿਆਨ ਰੱਖਣਾ ਪੈਣਾ। ਤੇ ਡਾਕਟਰ ਸਾਹਿਬ, ਜੇਕਰ ਅੱਗੇ ਆਪਾਂ ਗੱਲ ਕਰੀਏ ਤਾਂ ਰਾਗੀ ਦਾ ਜਿਵੇਂ ਤੁਸੀਂ ਬੜੇ ਕਹਿੰਦੇ ਕਿ ਇਹ ਤਾਂ ਰਾਮਬਾਣ ਹੀ ਸਿੱਧ ਹੋ ਰਿਹਾ ਇੱਕ ਤਰ੍ਹਾਂ ਨਾਲ ਇਹਦਾ ਆਟਾ, ਕਿ ਜਿੱਥੇ ਮਰਜ਼ੀ ਲੈ।
ਤੁਸੀਂ ਗੱਲ ਇਹ ਨਹੀਂ ਸਮਝ ਰਹੇ ਕਿ 16% ਸਿਰਫ ਰਹਿ ਜਾਣਾ ਜਾਂ 13% ਜੋ ਕੁਛ ਜਿਹੜੀਆਂ ਖੋਜਾਂ ਨੇ ਦੱਸ ਰਹੀਆਂ ਵਰਸਸ ਆਪਾਂ 60-65% ਫਰਕ ਤੇ ਦੇਖੋ ਨਾ ਹਾਰਟ ਅਟੈਕ ਦਾ ਕਿੰਨਾ ਪੈ ਰਿਹਾ।
ਬਿਲਕੁਲ।
ਲੌਂਗੇਵਿਟੀ ਆਫ ਲਾਈਫ ਉਹਨਾਂ ਦੀ ਵੱਧ ਹੋ ਚੁੱਕੀ ਹੈ, ਡਾਇਬਟੀਜ਼ ਇੰਸੀਡੈਂਸ ਸਿਰਫ 1/4 ਰਹਿ ਗਿਆ ਹੈ। ਇਹ ਚੀਜ਼ਾਂ ਨੇ ਜਿਹੜੀਆਂ ਸਾਨੂੰ ਮਾਰ ਰਹੀਆਂ ਨੇ।
ਹੂੰ ਹੂੰ
ਤੇ ਜੇ ਸਿਰਫ ਇੰਨਾ ਵੱਡੀ, ਮੈਂ ਤਾਂ ਤੁਹਾਨੂੰ ਦੱਸ ਕੇ ਹਟੀ ਹਾਂ ਕਿ ਉਹਨਾਂ ਅੰਦਰੋਂ ਜੰਮਿਆ ਹੋਇਆ ਕੋਲੈਸਟਰੋਲ ਤੱਕ ਕੱਢ ਦਿੰਦੀ ਹੈ, ਯਾਨੀ ਪਾਸਾ ਮਾਰੇ ਜਾਣ ਦਾ ਕਿ ਸਮਝ ਲਓ ਵੀ 8 ਗੁਣਾ ਜੋ ਸਾਨੂੰ ਫਾਇਦਾ ਦੇ ਦੇਗਾ, ਵੀ ਪਾਸਾ ਵੀ ਨਹੀਂ ਮਾਰਿਆ ਜਾਏਗਾ।
ਹੂੰ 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 ਹੂੰ
ਕਿੰਨੀਆਂ ਬਿਮਾਰੀਆਂ ਦਾ ਤੁਸੀਂ ਅੰਦਾਜ਼ਾ ਲਾ ਲਓ ਕਿ ਇਹਦੇ ਨਾਲ ਸਾਡੀ ਬਚਾਅ ਹੋ ਸਕਦਾ, ਫਾਇਦਾ ਹੋ ਸਕਦਾ।
ਜੀ ਹੂੰ ਹੂੰ
ਸੋ ਇਹ ਜੇ ਆਪਾਂ ਤੁਹਾਡੇ ਰਾਹੀਂ ਹੀ ਜੇ ਕੋਈ ਸੁਣ ਲੈਣ, ਅਸਲ 'ਚ ਮੁੱਦਾ ਹੈ ਇਹਦੀ ਅਵੇਲੇਬਿਲਿਟੀ ਦਾ, ਤੋਂ ਜ਼ਿਆਦਾ ਜ਼ੋਰ ਸਾਨੂੰ ਕਿਸਾਨਾਂ ਵੀਰਾਂ ਤੋਂ, ਕਿਸਾਨ ਵੀਰਾਂ ਤੋਂ ਪਾਉਣਾ ਚਾਹੀਦਾ ਹੈ ਕਿ ਤੁਸੀਂ ਇਸ ਨੂੰ ਬੀਜਣ ਵੱਲ ਪਹਿਲ ਦਿਓ, ਜਿੱਥੇ ਕਿ ਸਾਰੀ ਦੀ ਸਾਰੀ ਪੰਜਾਬ ਦੀ ਸਮੱਸਿਆ ਦਾ ਹੱਲ ਹੋ ਜਾਣਾ, ਕਿਉਂਕਿ ਆਮਦਨ ਵੱਧ ਮਿਲੇਗੀ, ਦੂਸਰੀ ਗੱਲ, ਪਾਣੀ ਜਿਹੜਾ ਸਾਡਾ ਮੇਨ ਪ੍ਰੋਬਲਮ ਸਾਨੂੰ ਇਸ ਵੇਲੇ ਸਾਹਮਣੇ ਆ ਰਹੀ ਹੈ, ਪਾਣੀ ਦਾ ਇਹ ਪੰਪ ਲਾ ਕੇ ਕਰੇ ਦੀ ਲੋੜ ਹੀ ਨਹੀਂ ਪੈਣੀ, ਕਿਉਂਕਿ ਤਾਂ ਸੋਕੇ 'ਚ ਵੀ ਫਸਲ ਉੱਗ ਜਾਂਦੀ ਜੇ।
ਜੀ ਜੀ ਜੀ
ਸੋ ਬਹੁਤ ਜ਼ਿਆਦਾ ਸਾਨੂੰ ਹਰ ਪਾਸਿਓਂ ਇਹਦਾ ਫਾਇਦਾ ਹੀ ਫਾਇਦਾ ਹੈ। ਕੈਂਸਰ ਬੈਲਟ ਜਿਹੜੀ ਅਸੀਂ ਬਣਦੇ ਜਾ ਰਹੇ ਹਾਂ, ਇਹ ਉਸ 'ਚ ਵੀ ਇੱਕਦਮ ਠੱਲ ਪਾ ਦੇਗੀ ਜੇ ਇੱਕ ਵਾਰੀ ਦੀ ਯੂਸੇਜ ਸ਼ੁਰੂ ਹੋਏ। ਪਰ ਮੈਂ ਇੱਕ ਬੜੀ ਗੱਲ ਸਪਸ਼ਟ ਕਰ ਦਿਆਂ, ਜੋ ਕਿ ਮੈਂ ਇਸ ਵੇਲੇ 5-6 ਫੋਨ ਇਸ ਹਫ਼ਤੇ 'ਚ ਸੁਣ ਚੁੱਕੀ ਹਾਂ ਰਾਗੀ ਦੇ।
ਜੀ। ਹੂੰ ਹੂੰ
ਸਾਰਿਆਂ ਨੂੰ ਕਿਤੇ ਗਲਤ ਫਹਿਮੀ ਹੈ, ਮੂੰਹ 'ਚ ਗਰਾਈ ਪਾਵਾਂਗੇ ਤੇ ਸਾਡੀਆਂ ਬਿਮਾਰੀਆਂ ਠੀਕ ਹੋ ਜਾਣੀਆਂ। ਇਸ ਤਰ੍ਹਾਂ ਦੀ ਕੋਈ ਚਮਤਕਾਰੀ ਹੈ, ਕੁਛ ਵੀ ਨਹੀਂ ਹੋਣਾ।
ਉਹ ਐਡੀ ਛੇਤੀ ਤਾਂ ਨਹੀਂ ਹੁੰਦਾ ਜੀ, ਐਡੀ ਬਿਲਕੁਲ ਐਡੀ ਛੇਤੀ ਤਾਂ ਕੁਛ ਨਹੀਂ ਹੁੰਦਾ ਜੀ।
ਉਹਨਾਂ ਨੂੰ ਕਹੋ ਜੀ 3-4 ਸਾਲ ਤਸੱਲੀ ਨਾਲ ਖਾਓਗੇ, ਜਦੋਂ ਵੀ ਰੋਜ਼ਾਨਾ ਖਾਈ ਜਾਓਗੇ ਫੇਰ ਹੀ ਤੁਹਾਨੂੰ ਫਾਇਦਾ ਦਿਖਣਾ ਸ਼ੁਰੂ ਹੋਣਾ ਜੇ।
ਜੀ।
ਇਸ ਤਰ੍ਹਾਂ ਚਮਤਕਾਰ ਨਹੀਂ ਜੇ ਕਰਦਾ। ਅੰਨ ਹੈ ਨਾ, ਤੋ ਅੰਨ ਨੂੰ ਉਸੇ ਤਰ੍ਹਾਂ ਹੀ ਅਸਰ ਕਰਨਾ ਜਿਵੇਂ ਹੌਲੀ ਹੌਲੀ ਤੁਹਾਡੇ ਸਰੀਰ ਅੰਦਰੋਂ ਸਫਾਈ ਹੋਏਗੀ।
ਹੂੰ ਹੂੰ ਜੀ।
ਤੇ ਜੇ
ਪਹਿਲਾਂ ਤਾਂ ਪਿਛਲਾ ਰੈਜ਼ੀਡੂਅਲ ਹੀ ਕੱਢਣਾ ਪੈਣਾ, ਜਿਹੜਾ ਦੂਜੀਆਂ ਖਾਦਾਂ ਖੁਰਾਕਾਂ ਦਾ ਸਮਾਨ ਪਿਆ, ਪਹਿਲਾਂ ਤਾਂ ਉਹਨੂੰ ਧੋਊਗੀ ਫਿਰ ਦੂਜੇ ਪਾਸੇ।
ਬਿਲਕੁਲ, ਪਰ ਕਣਕ ਤੇ ਹਰ ਹਾਲ ਸਾਨੂੰ ਘਟਾਣੀ ਹੀ ਪੈਣੀ ਹੈ। ਕਣਕ ਜੇ ਨਾ ਘਟਾਈ ਤਾਂ ਅਸੀਂ ਤਿਆਰ ਹਾਂ ਛੇਤੀ ਮੌਤ ਨੂੰ ਜੱਫਾ ਪਾਉਣ ਲਈ, ਤੁਰ ਜਾਣ ਲਈ। ਡਾਇਬਟਿਕਸ ਲਈ ਕਣਕ ਤਾਂ ਜ਼ਹਿਰ ਹੈ ਜਿਹੜੀ ਤੁਸੀਂ ਖਾ ਰਹੇ ਹੋ। ਸੋ ਮੈਂ ਵਾਰ-ਵਾਰ ਕਹਿ ਰਹੀ ਹਾਂ, ਡਾਇਬਟਿਕਸ ਨੂੰ ਕਣਕ ਛੱਡ ਕੇ ਰਾਗੀ ਤੇ ਆਉਣਾ ਹੀ ਪੈਣਾ, ਤਾਂ ਹੀ ਉਹਨਾਂ ਦੀ ਸਿਹਤ ਬਰਕਰਾਰ ਰਹੇਗੀ, ਉਮਰ ਲੰਬੀ ਹੋਏਗੀ ਤੇ ਉਹਨਾਂ ਦੇ ਸਾਰੀਆਂ ਬਾਕੀ ਚੀਜ਼ਾਂ ਇਹ ਹੀ ਠੀਕ ਰਹਿ ਜਾਣਗੀਆਂ।
ਜੀ। ਡਾਕਟਰ ਸਾਹਿਬ, ਡਾਕਟਰ ਹਰਮਿੰਦਰ ਸਿੰਘ ਧੰਮੂ ਪਰਥ ਤੋਂ ਪੁੱਛਦੇ ਨੇ ਕਿ ਕਹਿੰਦੇ ਜੀ ਵੀ ਇਹਦਾ ਕੋਈ ਬੋਟੈਨੀਕਲ ਨੇਮ ਹੈ, ਤੁਹਾਨੂੰ ਤਾਂ ਯਾਦ ਹੈ ਤਾਂ ਦੱਸ ਦਿਓ, ਨਹੀਂ ਤਾਂ ਫਿਰ ਕਹਿੰਦੇ ਬਾਅਦ ਦੇ ਵਿੱਚ ਸਾਨੂੰ ਅਪਡੇਟ ਕਰ ਦੇਣਾ ਰਿਸਰਚ ਕਰਕੇ। ਤੇ
ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਜੀ, ਬੋਟੈਨੀਕਲ ਨੇਮ ਹੀ ਦੱਸਿਆ, ਫਿੰਗਰ ਮਿਲਟ ਮੈਂ ਤੁਹਾਨੂੰ ਦੱਸਿਆ।
ਫਿੰਗਰ ਮਿਲਟ, ਓਕੇ, ਫਿੰਗਰ ਮਿਲਟ, ਠੀਕ ਹੈ ਜੀ।
ਹਾਂਜੀ
ਜੀ ਜੀ ਹਾਂਜੀ।
ਜੀ
ਤੇ ਅੱਗੇ ਜੀ ਹੋਰ ਇਹਦਾ ਕੀ ਜਿਹੜਾ ਹੈਗਾ ਆਪਾਂ ਖਾਸ ਇਹਦੇ ਬਾਰੇ ਹੋਰ?
ਜੀ। ਇੱਕ ਮੈਂ ਹੋਰ ਚੀਜ਼ ਜੋ ਸ਼ੱਕ ਸਾਰਿਆਂ ਦੇ ਕੱਢ ਦੇਵਾਂ, ਮੈਨੂੰ ਬਹੁਤ ਸਾਰੇ ਅਨੇਕ ਫੋਨ 200-250 ਸਿਰਫ ਇਹੀ ਪੁੱਛਣ ਲਈ ਆਇਆ ਕਿ ਠੰਡੀ ਹੈ ਜੀ ਕਿ ਗਰਮ ਹੈ। ਹੁਣ ਮੈਂ ਦੱਸ ਦਿਆਂ ਕਿ ਇੱਕੋ ਇੱਕ ਜੇ ਇਹ, ਸਿਰਫ ਇੱਕੋ ਇੱਕ, ਕੋਈ ਹੋਰ ਹੈ ਹੀ ਨਹੀਂ, ਇੱਕੋ ਇੱਕ ਜੇ ਜਿਹੜਾ ਸਰਦੀਆਂ ਦੇ ਵਿੱਚ ਇਹ ਗਰਮ ਬਤੌਰ ਇਹਦੀ ਹੁੰਦੀ ਹੈ ਸੀਰਤ, ਤੇ ਜਿਹੜੀ ਗਰਮੀਆਂ ਵਿੱਚ ਲਓ ਤੇ ਇਹ ਠੰਡੀ ਸੀਰਤ ਦੀ ਜੇ।
ਹੂੰ ਜੀ।
ਮੈਂ ਦੁਬਾਰਾ ਕਹਿ ਦਿਆਂ, ਇੱਕੋ ਇੱਕ, ਸਿਰਫ ਇੱਕੋ ਇੱਕ, ਹੋਰ ਕੋਈ ਦਾਲ ਕੋਈ ਆਟਾ ਕਿਸੇ ਤਰ੍ਹਾਂ ਦਾ ਕੁਝ ਵੀ ਨਹੀਂ ਜਿਹੜਾ ਦੋਨੋਂ ਸੀਜ਼ਨਸ ਵਿੱਚ ਖਾਧਾ ਜਾ ਸਕੇ।
ਹੂੰ
ਇੱਕੋ ਇੱਕ ਇਹੀ ਜੇ ਜਿਹੜਾ ਦੋਨੋਂ ਮੌਸਮਾਂ ਦੇ ਵਿੱਚ, ਯਾਨੀ ਠੰਡ ਹੈ ਤੇ ਇਸ ਤੋਂ ਵੱਧ ਗਰਮ ਚੀਜ਼ ਉਸ ਵੇਲੇ ਹੈ ਹੀ ਕੋਈ ਨਹੀਂ, ਨਿੱਘ ਦੇ ਦਿੰਦੀ ਹੈ।
ਜੀ
ਜਿਹੜਾ ਰੈਗੂਲਰ ਖਾਂਦਾ ਹੋਵੇ ਉਹਨੂੰ ਠੰਡ ਘੱਟ ਲੱਗਣ ਲੱਗ ਜਾਂਦੀ ਹੈ।
ਜੀ
ਬਿਲਕੁਲ ਇਸੇ ਤਰ੍ਹਾਂ ਗਰਮੀਆਂ ਵਿੱਚ ਖਾਧੇ ਜਾਣ ਨਾਲ ਇਹ ਗਰਮੀ ਖਿੱਚ ਲੈਂਦੀ ਹੈ। ਇਹ ਜਿਵੇਂ ਸੱਤੂ ਆਪਾਂ ਪੀਂਦੇ ਹਾਂ, ਬਿਲਕੁਲ ਉਂਝ ਹੀ ਤੇ ਸੱਤੂ ਵਾਂਗ ਪੀਣ ਲਈ ਇਹਨੂੰ ਜੇ ਲਓ ਤੇ ਇਹ ਸਾਰੀ ਗਰਮੀ ਖਿੱਚ ਦਿੰਦੀ ਹੈ। ਤੁਹਾਨੂੰ ਬਗੈਰ ਲਾਈਟ ਦੇ ਬੈਠੇ ਵੀ ਤੁਸੀਂ ਦੇਖੋਗੇ ਪਸੀਨਾ ਜਿਹੜਾ ਉਹ ਅੱਧਾ ਆਉਣ ਲੱਗ ਗਿਆ, ਕਿਉਂਕਿ ਇਹ ਗਰਮੀ ਖਿੱਚ ਲੈਂਦੀ ਹੈ।
ਜੀ
ਤਾਂ ਇਹ ਦੋਨੋਂ ਪਾਸਿਓਂ ਹੀ ਬਹੁਤ ਫਾਇਦੇਮੰਦ ਜੇ ਇਹ।
ਜਿਵੇਂ ਮੈਂ ਤੁਹਾਨੂੰ ਐਕਚੁਅਲੀ ਹਰ ਚੀਜ਼ ਉਹ ਦੱਸ ਰਹੀ ਹਾਂ ਜਿਹੜੀ ਸ਼ਾਇਦ ਨੈੱਟ ਤੇ ਫਰੋਲਣ ਵਾਲਿਆਂ ਨੂੰ ਨਾ ਲੱਭੇ, ਕਿਉਂਕਿ ਜੋ ਆਪਾਂ ਨੂੰ ਸ਼ੌਕ ਹੈ ਵੀ ਨਾ ਸੁਣਿਆ, ਨੈੱਟ ਖੋਲ੍ਹਿਆ, ਆਪਣੀ ਨੌਲੇਜ ਦਾ ਪਤਾ।
ਹੂੰ ਹਾਂ ਬਿਲਕੁਲ ਜੀ, ਮੈਨੂੰ ਫੀਡਬੈਕਸ ਆ ਰਹੀਆਂ, ਫੋਟੋਆਂ ਵੀ ਭੇਜ ਰਹੇ ਨੇ ਸਾਰੇ ਜਣੇ ਵੀ।
ਮੈਂ ਉਹੀ ਦੱਸਣਾ ਚਾਹੁੰਦੀ ਹਾਂ ਉਹਨਾਂ ਨੂੰ ਕਿ ਜਿਹੜੀਆਂ ਰਿਸਰਚ ਮੈਡੀਕਲ ਜਰਨਲ ਵਿੱਚ ਛਪੀਆਂ ਨੇ, ਉਹ ਨੈੱਟ ਤੇ ਨਹੀਂ ਅਵੇਲੇਬਲ ਹੋਣੀਆਂ।
ਹਾਂਜੀ
ਸੋ ਉਹਨਾਂ ਤੋਂ ਅੱਧ ਪਚੱਧ ਜਾਣਕਾਰੀ ਲੈ ਕੇ ਕਿਰਪਾ ਕਰਕੇ ਤੁਸੀਂ ਨਾ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਿਓ।
ਜੀ
ਜੋ ਮੈਂ ਤੁਹਾਨੂੰ ਦੱਸ ਰਹੀ ਹਾਂ ਰਿਸਰਚ ਬੇਸਡ ਚੀਜ਼ਾਂ, ਇਹ ਮੈਡੀਕਲ ਜਰਨਲ ਦੇ ਆਪਣੇ ਐਥਿਕਸ ਨੇ, ਉਹ ਇਸ ਤਰ੍ਹਾਂ ਦੀਆਂ ਚੀਜ਼ਾਂ ਨੈੱਟ ਤੇ ਨਹੀਂ ਪਾਉਂਦੇ।
ਜੀ, ਨਹੀਂ ਪਾਉਂਦੇ, ਬਿਲਕੁਲ ਬਿਲਕੁਲ ਜੀ,
ਸੋ ਮੈਂ ਤੁਹਾਨੂੰ ਸਟੱਡੀ ਬੇਸ ਦੱਸ ਰਹੀ ਹਾਂ ਵੀ ਇਕੱਲੀ ਨੈੱਟ ਦੀ ਨੌਲੇਜ ਤੇ ਨਾ ਤੁਸੀਂ ਆਪਣੇ ਆਪ ਸੀਮਤ ਕਰਿਓ। ਇਹ ਚੀਜ਼ ਜਿਹੜੀ ਜਿਸ ਦੇ ਉੱਤੇ ਆਪਾਂ ਇੰਨੀ ਟੋਟਲ ਰਿਸਰਚ ਬਾਅਦ ਜੋ ਚੀਜ਼ਾਂ ਇਹਨੂੰ ਵਰਤੋਂ ਲਈ ਡਾਕਟਰਸ ਵੱਲੋਂ ਜਿਹੜਾ ਕਹਿਣਾ ਸ਼ੁਰੂ ਹੋ ਗਿਆ ਕਿ ਵਰਤੋ, ਸੋ ਉਹਦੇ ਲਈ ਤੁਸੀਂ ਥੋੜਾ ਮੇਰਾ ਖਿਆਲ ਹੈ ਧਿਆਨ ਨਾਲ ਤੁਹਾਡਾ ਪ੍ਰੋਗਰਾਮ ਸੁਣ ਲੈਣ ਤੋਂ ਬਿਹਤਰ ਹੈ ਰਾਦਰ then net ਦੀ ਨੌਲੇਜ।
ਬਿਲਕੁਲ ਜੀ
ਫਿਰ ਬਾਅਦ ਵਿੱਚ ਇਹਨਾਂ ਨੂੰ ਸਵਾਲ ਉੱਠਣਗੇ ਜੀ ਨੈੱਟ ਤੇ ਫਲਾਣਾ ਲਿਖਿਆ ਸੀ, ਇਹ ਲਿਖਿਆ ਸੀ। ਉਹਦੇ ਲਿਖਣ ਨਾਲ ਉਹ ਜਿਹਨੇ ਲਿਖਿਆ ਉਹ ਡਾਕਟਰ ਨਹੀਂ ਹੋਏਗਾ। ਸੋ ਜਿਹੜੀਆਂ ਰਿਸਰਚ ਚੀਜ਼ਾਂ ਨੇ ਉਹ ਵੱਖ ਹੁੰਦੀਆਂ ਨੇ, ਉਹਨਾਂ ਦੇ ਉੱਤੇ ਜੇ ਤੁਸੀਂ ਇਹ ਲਓਗੇ ਤਾਂ ਇਹ ਬੈਟਰ ਹੋਏਗੀ।
ਜੀ, ਹੂੰ ਹੂੰ ਜੀ। ਸੋ ਕਹਿਣ ਤੋਂ ਬਾਅਦ ਹੁਣ ਇੱਕ ਵਾਰੀ ਕੰਸੰਟਰੇਟ ਕਰ ਲਓ ਰੇਡੀਓ ਪ੍ਰੋਗਰਾਮ ਤੇ, ਤੇ ਆਪਾਂ ਜਿਹੜਾ ਇੱਥੇ ਸਵਾਲਾਤ ਕਰ ਲਓ, ਕੋਈ ਹੈ ਮਨ ਦਾ ਵਹਿਮ ਹੈ ਤੇ ਨੈੱਟ ਦੇ ਉੱਤੇ ਨਾ ਜਾਓ।
ਦੁਬਾਰਾ ਦੱਸ ਦਿਆਂ ਜਿਨ੍ਹਾਂ, ਹਾਂਜੀ ਬਿਲਕੁਲ,
ਇੱਕ ਕਾਲ ਲਵਾਂਗੇ ਜੀ, ਸਾਡੇ ਨਾਲ ਖਾਲਸਾ ਜੀ ਔਨ ਏਅਰ ਨੇ। ਸਤਿ ਸ਼੍ਰੀ ਅਕਾਲ ਜੀ ਖਾਲਸਾ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ
ਸਾਨੂੰ ਬੜੀ ਖੁਸ਼ੀ ਹੈ ਜਦੋਂ ਕੌਮ ਦਾ ਮਾਣ ਤੇ ਕਹਿ ਲਓ ਬਈ ਇਹ ਤਾਂ 2 in 1 ਨਹੀਂ, ਬੜਾ ਕੁਛ ਕਹਿ ਲਓ ਬਈ ਇਹ ਬੀਬੀ ਹੋਰਾਂ ਦੇ ਹਿੱਸੇ ਚ ਆਉਂਦਾ ਤੇ ਇਹਨਾਂ ਨੂੰ ਸੁਣ ਕੇ ਨਾ ਆਨੰਦ ਆ ਜਾਂਦਾ।
ਜੀ
ਔਰ ਜਿਹੜੇ ਜਾਣੀ ਚਾਹੇ ਸਿਆਸੀ ਗੱਲ ਹੋਵੇ, ਚਾਹੇ ਧਾਰਮਿਕ ਹੋਵੇ ਤੇ ਚਾਹੇ ਇਹ ਮੈਡੀਕਲ ਦਾ ਪਾਸਾ ਹੋਵੇ, ਇਹ ਬੀਬੀ ਹੋਣਾ ਦਾ, ਡਾਕਟਰ ਸਾਹਿਬਾਂ ਦਾ, ਆਪਣੇ ਹਰਜਿੰਦਰ ਕੌਰ ਹੋਣਾ ਦਾ ਅਸੀਂ ਦੇ ਨਹੀਂ ਦੇ ਸਕਦੇ।
ਜੀ
ਅਸੀਂ ਬਾਗੋ ਬਾਗ ਹੋ ਜਾਂਦੇ ਇਹਨਾਂ ਨੂੰ ਸੁਣ ਕੇ ਔਰ ਉਹਨਾਂ ਨੂੰ ਜੀ ਆਇਆਂ ਕਹੇ।
ਜੀ ਜੀ। ਧੰਨਵਾਦ ਜੀ ਖਾਲਸਾ ਜੀ, ਤੇ ਧੰਨਵਾਦ ਜੀ ਤੁਹਾਡਾ ਸ਼ੁਕਰੀਆ ਅਦਾ ਵੀ ਕੀਤਾ ਖਾਲਸਾ ਜੀ ਨੇ ਵੀ ਬੜਾ ਤੁਸੀਂ।
ਮੈਨੂੰ ਜੀ ਐਕਚੁਅਲੀ ਆਵਾਜ਼ ਬਿਲਕੁਲ ਹੀ ਨਹੀਂ ਆਈ, ਮੈਨੂੰ ਕੁਝ ਵੀ ਨਹੀਂ ਸੁਣਿਆ ਉਹਨਾਂ ਨੇ।
ਅੱਛਾ, ਸਾਡਾ ਕਿਤੇ ਨਾ ਕਿਤੇ ਹੁਣ ਚੱਕਰ ਪੈ ਜਾਂਦਾ ਜੀ, ਆਵਾਜ਼ ਇੱਧਰੋਂ ਉੱਧਰੋਂ ਸਾਡੇ ਸਿਸਟਮ ਦੀ।
ਹਾਂਜੀ, ਨਹੀਂ ਬਿਲਕੁਲ ਹੀ ਕੋਈ ਆਵਾਜ਼ ਨਹੀਂ ਐਕਚੁਅਲੀ ਸੁਣੀ।
ਹਾਂ,
ਕੀ ਪੁੱਛਣਾ ਚਾਹ ਰਹੇ ਸਨ?
ਮੈਂ ਪੁੱਛਿਆ ਕੁਛ ਨਹੀਂ ਜੀ, ਤੁਹਾਡਾ ਧੰਨਵਾਦ ਹੀ ਕੀਤਾ ਕਿ ਤੁਸੀਂ ਕੌਮ ਦੀ ਜਿਹੜੀ ਸੇਵਾ ਕਰਦੇ ਹੋ ਬਹੁਤ ਵਧੀਆ ਜੀ। ਤੇ ਜੀ
ਬਹੁਤ ਧੰਨਵਾਦ ਜੀ, ਬਹੁਤ ਸ਼ੁਕਰੀਆ।
ਜੀ
ਪਰ ਦਰਅਸਲ ਜੀ ਮੇਰਾ ਸਿਰਫ ਇਸ ਕਰਕੇ ਰਾਗੀ ਵੱਲ ਜੋ ਮੈਂ ਜਿਸ ਕਰਕੇ ਆਰਟੀਕਲ ਲਿਖਿਆ ਨਹੀਂ, ਸ਼ਾਇਦ ਬਤੌਰ ਡਾਕਟਰ ਤੁਸੀਂ ਸਮਝ ਸਕਦੇ ਕੋਈ ਸੌਖਾ ਕੰਮ ਨਹੀਂ ਹੁੰਦਾ ਲਿਖਣਾ ਤੇ ਫਿਰ ਉਹਨੂੰ ਕਰੈਕਸ਼ਨ ਕਰਨੀ, ਟਾਈਪਿੰਗ ਕਰਾਉਣੀ, ਇਹ ਕਰਨੀ।
ਜੀ ਜੀ
ਮੈਨੂੰ ਅਸਲ 'ਚ ਦਿਲ 'ਚ ਕੁਛ ਖੁੱਭੀ ਸੀ ਗੱਲ ਜਿਹੜੀ ਮੈਂ ਦੁਬਾਰਾ ਜ਼ਿਕਰ ਕਰਨਾ ਚਾਹੁੰਦੀ ਹਾਂ।
ਜੀ
ਮੈਂ ਆਪ ਆਪਣੇ ਅੱਖੀਂ ਦੇਖ ਆਈ ਕਿ ਸੂਰਾਂ ਨੂੰ ਇਹ ਪਾਈ ਜਾ ਰਹੀ ਸੀ ਸਾਡੇ ਪੰਜਾਬ ਵਿੱਚ, ਜੋ ਮੈਨੂੰ ਵਾਕਈ ਬੜੀ ਤਕਲੀਫ ਹੋਈ ਕਿ ਇੰਨੀ ਬੇਸ਼ਕੀਮਤੀ ਸੌਗਾਤ ਜੋ ਸਾਨੂੰ ਕੁਦਰਤ ਨੇ ਬਖਸ਼ੀ ਹੈ, ਅਸੀਂ ਸਿਰਫ ਇਸ ਪੱਖੋਂ ਕਿ ਸਾਨੂੰ ਪਤਾ ਹੀ ਨਹੀਂ ਕੀ ਚੀਜ਼ ਹੈ ਤੇ ਅਸੀਂ ਇੰਨੀ ਅਜਾਈਂ ਇਹਨੂੰ ਜ਼ਾਇਆ ਕਰ ਰਹੇ ਹਾਂ।
ਜੀ।
ਦੂਜੇ ਪਾਸੇ ਜਿਹੜੇ ਕੁਛ ਜਾਗਰੂਕ ਨੇ, ਜਿਹੜੇ ਖਾ ਰਹੇ ਨੇ, ਉਹ 5-5 ਗੁਣਾ ਰੇਟ ਤੇ ਖਰੀਦ ਕੇ ਖਾ ਰਹੇ ਨੇ।
ਹੂੰ ਹੂੰ
ਮੈਨੂੰ ਦਰਦ ਤਾਂ ਕਿ ਸਾਡੇ ਪੰਜਾਬੀਆਂ ਦੇ ਜੈਨੇਟਿਕ ਇੱਕ ਡਿਫਰੈਂਸ ਜੇ ਬਾਕੀਆਂ ਨਾਲੋਂ, ਤੇ ਉਹ ਭਾਵੇਂ ਅਮਰੀਕਾ 'ਚ ਜੰਮੇ ਭਾਵੇਂ ਕੈਨੇਡਾ 'ਚ ਜੰਮੇ, ਜਿਹਦੇ ਜੀਨਸ ਪੰਜਾਬੀ ਪਿੱਛੋਂ ਹੈਗੇ ਨੇ ਪਿਛੋਕੜ, ਉਹਦੀ ਦਿਲ ਦੀਆਂ ਨਾੜੀਆਂ, ਕੋਰਨਰੀ ਆਰਟਰੀ ਭੀੜੀਆਂ ਹੀ ਰਹਿਣੀਆਂ।
ਜੀ। ਹੂੰ ਹੂੰ
ਇਹ ਸਾਡੀ ਜੀਨ 'ਚ ਨੁਕਸ ਜੇ। ਸੋ ਉਹਨੂੰ ਜਦ ਤੱਕ ਇਹ ਬਾਹਰਲੇ ਜਿੱਥੇ ਮਰਜ਼ੀ ਭਾਵੇਂ ਸੱਤਵੀਂ ਪੁਸ਼ਤ ਵੀ ਉੱਥੇ ਜੰਮ ਪਈ ਹੈ, ਜੇ ਜੀਨ ਇਹ ਹੈ ਤਾਂ ਉਹਦਾ ਮਤਲਬ ਇਹ ਉਹ ਹਾਰਟ ਅਟੈਕ ਨੂੰ ਪ੍ਰੋਨ ਹੈ।
ਹੂੰ ਹੂੰ ਜੀ
ਛੇਤੀ ਛੋਟੀ ਉਮਰ ਵਿੱਚ ਕਦੇ ਵੀ ਉਹ ਪੂਰਾ ਹੋ ਸਕਦਾ ਹਾਰਟ ਅਟੈਕ ਨਾਲ। ਇੱਕੋ ਜਿੰਨੀ ਉਨੀ ਫੈਟ ਲੈਣ ਲਈ ਜਿਹੜੀ ਉੱਥੇ ਲਈ ਜਾ ਰਹੀ ਹੈ ਬਾਹਰ ਅਮਰੀਕਾ ਜਾਂ ਕੈਨੇਡਾ, ਉਨੀ ਕੀ ਲੈਂਦੇ ਰਹੋ, ਫਿਰ ਵੀ ਖਤਰਾ ਉਹਨਾਂ ਨਾਲੋਂ ਸਾਨੂੰ ਦੁੱਗਣੇ ਤੋਂ ਉੱਪਰ ਜੇ।
ਜੀ। ਸੋ
ਇਸੇ ਕਰਕੇ ਮੈਂ ਚਾਹੁੰਦੀ ਹਾਂ ਕਿ ਜਿੰਨੇ ਵੀ ਅਮਰੀਕਾ, ਕੈਨੇਡਾ, ਕਿਤੇ ਵੀ ਨਿਊਜ਼ੀਲੈਂਡ, ਆਸਟ੍ਰੇਲੀਆ, ਹਾਂਗਕਾਂਗ, ਜਿੱਥੇ ਕਿਤੇ ਵੀ ਸਾਡਾ ਪੰਜਾਬੀ ਵਸਦਾ, ਉਹ ਜੇ ਆਪਣੀ ਖੁਰਾਕ ਵਿੱਚ ਇਹਨੂੰ ਸ਼ਾਮਲ ਕਰ ਲਵੇ ਰਾਗੀ ਨੂੰ, ਤੇ ਉਹ ਲੰਬੀ ਜ਼ਿੰਦਗੀ ਵੀ ਜੀ ਸਕੇਗਾ, ਸਿਹਤਮੰਦ ਜ਼ਿੰਦਗੀ ਵੀ ਜੀ ਸਕੇਗਾ, ਤੰਦਰੁਸਤ, ਲੰਮੇ ਉੱਚੇ ਹੱਟੇ ਕੱਟੇ ਸਾਡੇ ਪੰਜਾਬੀ ਕਿੰਨੇ ਖੂਬਸੂਰਤ ਲੱਗਣਗੇ। ਇਹ ਮੇਰੀ ਦਿਲੋਂ ਇੱਛਾ ਸੀ ਕਿ ਮੈਂ ਪਹੁੰਚਾ ਸਕਾਂ ਲੋਕਾਂ ਤਾਈਂ ਕਿ ਤੁਸੀਂ ਰਾਗੀ ਵਰਤੋ ਤੇ ਸਿਹਤਮੰਦ ਹੋਵੋ, ਲੰਬੀਆਂ ਉਮਰਾਂ ਮਾਣੋ।
ਜੀ ਜੀ ਬਹੁਤ ਬਹੁਤ ਧੰਨਵਾਦ ਭੈਣ ਜੀ, ਇੰਨੇ ਬੜੇ ਅੱਛੇ ਸ਼ਬਦਾਂ ਦੇ ਨਾਲ ਤੁਸੀਂ ਗੱਲ ਨੂੰ ਕੰਪਾਈਲ ਕੀਤਾ। ਬਹੁਤ ਬਹੁਤ ਤੇ ਰਾਗੀ ਦੇ ਉੱਤੇ ਜਾਣਕਾਰੀ ਦੇਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਭਾਜੀ। ਤੁਹਾਡੇ ਰਾਹੀਂ ਸੁਣ ਰਹੇ ਸਾਰੇ ਵੀਰਾਂ ਭੈਣਾਂ ਨੂੰ ਇੱਕ ਵਾਰ ਫਿਰ ਨਿੱਘੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੇ ਹਰਮੇਲ ਜੀ, ਬੜਾ ਰਾਗੀ ਦੀ ਕਹਾਣੀ,
ਜੀ, ਇਹ ਸੀ ਜੀ ਰਾਗੀ ਦੀ ਕਹਾਣੀ ਔਰ ਕਾਫੀ ਦਿਲਚਸਪ ਕਹਾਣੀ ਵੀ ਹੈ।
ਹਾਂ, ਕਿ ਵੈਸੇ ਗੱਲ ਕਰੀਏ ਕਿ ਭਾਰਤ ਦੇ ਵਿੱਚ ਉੱਗਣ ਵਾਲੀਆਂ ਕਈ ਚੀਜ਼ਾਂ, ਵੈਸੇ ਮੈਂ ਭਾਰਤ ਹੀ ਨਹੀਂ, ਇਹ ਤਾਂ ਭੈਣ ਜੀ ਜਿਵੇਂ ਦੱਸ ਗਏ ਨੇ ਕਿ ਅਫਰੀਕਾ ਦੇ ਵਿੱਚ ਵੀ ਬਹੁਤ ਉੱਗਦੀ ਹੈ, ਬੜੀਆਂ ਚੀਜ਼ਾਂ ਪਈਆਂ ਨੇ ਆਪਣੇ ਕੁਦਰਤ ਦੇ ਨੇੜੇ ਜਿੰਨਾ ਸੀ
ਇੱਥੋਂ ਤੱਕ ਕਿ ਦਾਣੇ ਵਾਲੇ ਸਾਹਿਬ, ਇਹ ਹਿਮਾਲਿਆ ਦੇ ਵਿੱਚ 2300 ਕਿਲੋਮੀਟਰ ਦੀ ਉਚਾਈ ਤੱਕ ਵੀ, 2300 ਮੀਟਰ ਦੀ ਉਚਾਈ ਤੱਕ ਵੀ ਉੱਗ ਜਾਂਦੀ ਹੈ।
ਉੱਗ ਜਾਂਦੀ, ਉੱਗ ਜਾਂਦੀ।
ਸੋ ਉਹ ਦੂਜੀ ਚੀਜ਼ ਹੈ ਕਿ ਕਣਕ ਨੂੰ ਇੱਕ ਬੱਲੀ ਲੱਗਦੀ ਹੈ, ਇਹਨਾਂ ਨੂੰ 4-5 ਲੱਗਦੀਆਂ ਨੇ।
ਹਾਂ, ਉਹ ਫੁੱਲ ਜੇ ਵਾਂਗੂ।
ਜੀ।
ਜੀ ਜੀ। ਤੇ ਪਰ ਗੱਲ ਇਹ ਹੈ ਜੀ, ਪਰ ਘੱਟੋ ਘੱਟ ਚਲੋ ਆਪਾਂ ਬਾਹਲਾ ਨਹੀਂ ਕਹਿੰਦੇ, ਘਰ ਜੋਗੀ ਵੀ ਆਪਾਂ ਉਗਾ ਲਈਏ, ਵੇਚਣ ਦੀ ਗੱਲ ਛੱਡ ਦਈਏ, ਤੇ ਜੇ ਮਰਲਾ ਦੋ ਮਰਲੇ ਆਪਾਂ ਤਿੰਨ ਮਰਲੇ ਕਰ ਲਈਏ ਤਾਂ ਡੇਲੀ ਜੇਕਰ ਜੇ ਸਾਡੇ 5-2 ਕਿਲੋ ਆਟਾ ਲੱਗਦਾ, ਸਾਡੇ ਘਰੇ 1.5 ਕਿਲੋ ਆਟਾ ਲੱਗਦਾ, ਤੇ ਜੇਕਰ ਉਹਦੇ ਵਿੱਚ ਅਸੀਂ ਆਪਾਂ ਕਰੀਏ ਕਿ ਇਹਦੇ ਵਿੱਚ ਬਾਜਰਾ, ਕਣਕ, ਜਵਾਰ, ਸੋਇਆਬੀਨ ਤੇ ਛੋਲੇ ਆ ਜਿਹੜੇ, ਉਹ ਜਿੱਥੇ ਮਿਲਾਉਣਾ ਤੇ ਉਸੇ ਮਿਕਦਾਰ ਦੇ ਵਿੱਚ ਹੀ ਜੇ ਆਪਾਂ ਬਰਾਬਰ ਜਿਹਾ ਵੀ ਕਰ ਲਈਏ, 40-50 ਗ੍ਰਾਮ 100 ਗ੍ਰਾਮ ਆਪਾਂ ਕਿਲੋ ਦੇ ਵਿੱਚ ਸਾਰਾ ਮਿਲਾ ਲਈਏ, ਤਾਂ ਕਹਿਣ ਤੋਂ ਭਾਵ ਕਿ ਇੱਕ
ਹੂੰ ਹੂੰ ਬਿਲਕੁਲ। ਹੂੰ ਜੀ। ਹੂੰ ਹੂੰ ਬਚ ਸਕਦੇ ਨੇ ਕਈ ਚੀਜ਼ਾਂ ਤੋਂ ਔਰ।
ਕਈ ਸਤਨਾਜਾ, ਵੈਸੇ ਪੁਰਾਣੇ ਜ਼ਮਾਨੇ ਸਤਨਾਜਾ ਬੜਾ ਖਾਂਦੇ ਸੀ, ਸਤਨਾਜਾ ਕਹਿ ਦਿੰਦੇ ਨਾ ਜਦੋਂ।